ਸਾਰਾ ਰਾਸ਼ਨ ਵੀ ਮੁੱਕਿਆ ਪਿਆ, ਕਹਿਣੀ ਇਹਨਾਂ ਨੂੰ ਵੀ ਲੈ ਕੇ ਆ।
ਮਨਿੰਦਰ।
ਹਾਂਜੀ ਮੰਮੀ।
ਕੀ ਕਰੀ ਜਾਂਦੀ ਆ?
ਕੁਛ ਨਹੀਂ, ਮੈਂ ਤਾਂ ਨਾ ਡੱਬੇ ਦੇਖੇ ਨੇ, ਸਾਰੇ ਖਾਲੀ ਹੋਏ ਪਿਆ, ਰਾਸ਼ਨ ਸਾਰਾ ਲੈ ਕੇ ਆਉਣ ਵਾਲਾ ਹੋਇਆ ਪਿਆ ਆਪਣਾ ਤਾਂ।
ਫਿਰ ਤੂੰ ਲਾਡੀ ਨੂੰ ਕਹਿ ਦੇ, ਲੈ ਆਊਗਾ।
ਹਾਂ, ਕੋਈ ਗੱਲ ਨਹੀਂ, ਕਹਿ ਦਿੰਨੀ ਆ ਮੈਂ ਉਹਨਾਂ ਨੂੰ।
ਤੇ ਮੈਂ ਤੈਨੂੰ ਐ ਪੁੱਛਦੀ ਸੀ, ਦਾਲ ਸਬਜ਼ੀ ਕੀ ਧਰੇਂਗੀ ਹੁਣ?
ਸਮਝ ਨਹੀਂ ਆਉਂਦੀ ਕੀ ਧਰਾਂ ਮੈਂ ਤਾਂ ਹੁਣ ਸਬਜ਼ੀ। ਰਾਤ ਵੀ ਕੱਦੂ ਧਰੇ ਸੀ, ਹੁਣ ਕੱਦੂ ਤਾਂ ਪਏ ਆ ਖੇਤੋਂ ਲਿਆਂਦੇ। ਹੁਣ ਮੈਨੂੰ ਆਏਂ ਆ ਵੀ ਰਾਤ ਤਾਂ ਧਰੇ, ਹੁਣ ਦੁਬਾਰੇ ਕਾਹਤੋਂ ਧਰਨੇ ਆ?
ਕੋਈ ਗੱਲ ਨਹੀਂ, ਤੂੰ ਕੱਦੂ ਹੀ ਬਣਾ ਲਾ ਤੇ ਦੁੱਧ ਪਾ ਕੇ ਬਣਾ ਲਈ ਹੁਣ।
ਮੰਮੀ
ਹੁਣ ਜਿਹੜੀ ਸਬਜ਼ੀ ਪਈ ਹੈ ਫਿਰ ਉਹੀ ਬਣਾਵਾਂਗੇ।
ਕੁਛ ਹੋਰ ਪੁੱਛਿਆ ਉਹ ਬਾਹਰ ਕੋਈ ਕਿਸ ਦੇ ਲੱਗੀ ਹੋਊਗੀ ਸਬਜ਼ੀ।
ਹੁਣ ਕੋਈ ਸਬਜ਼ੀ ਵਾਲਾ ਨਾ ਤਾਂ ਕੋਈ ਆਉਂਦਾਗਾ, ਤੈਨੂੰ ਪੁੱਛਣ ਕਿਹਦੇ ਜਾਵਾਂਗੇ ਮਾੜਾ, ਤੈਨੂੰ ਪਤਾ ਦਾਲਾਂ ਸਬਜ਼ੀਆਂ ਕਿਹਦੇ ਨੇ ਅੱਜ ਕੱਲ।
ਮੰਮੀ, ਕੱਦੂ ਖਾ ਖਾ ਅੱਕ ਗਏ ਸੱਚੀ, ਮੂੰਗੀ ਧਰ ਲੈਨੇ ਆ।
ਰਹਿਣ ਦੇ ਤੂੰ ਮੂੰਗੀ ਨੂੰ, ਕੱਦੂ ਹੀ ਬਣਾ ਲਾ ਸਮਾਂ ਦੀ ਵਧੀਆ, ਮੂੰਗੀ ਨਾਲ ਤਾਂ ਕੱਦੂ ਵਧੀਆ ਗਾ, ਦੁੱਧ ਪਾ ਕੇ ਬਣਾ ਲਈ।
ਚਲ ਠੀਕ ਹੈ ਮੰਮੀ, ਕੋਈ ਗੱਲ ਨੀ, ਬਣਾ ਲੈਨੇ ਆ ਫਿਰ ਮੈਂ।
ਠੀਕ ਹੈ ਨਾ? ਤੇ ਨਾਲੇ ਆਹ ਪਰਚੀ ਜਿਹੀ ਬਣਾ ਕੇ ਫੜਾ ਦੇ ਲਾਡੀ ਨੂੰ ਤੇ ਸਾਰਾ ਸਮਾਨ ਲਿਆਊਗਾ ਫਿਰ ਉਹ।
ਹਾਂ, ਮੈਂ ਚੈੱਕ ਕਰਦੀ ਆ ਵੀ ਕੀ ਕੀ ਹੈ ਨੀਗਾ ਫਿਰ ਪਰਚੀ ਐਂ ਕਰਦੀ ਆ ਫਿਰ ਮੈਂ।
ਆਹੋ, ਜਿਹੜੀ ਚੀਜ਼ ਨਹੀਂ ਹੈਗੀ ਉਹਦੀ ਪਰਚੀ ਬਣਾ ਦੇ ਫਿਰ।
ਚਲ ਬਣਾ ਲੈਣੀ, ਕੱਦੂ ਬਣਾ ਦੇਣੀ ਮੈਂ ਤਾਂ।
ਬਸ ਕੱਦੂ ਬਣਾ ਲਾ, ਕੋਈ ਗੱਲ ਨਹੀਂ ਹੋਰ। ਤੇ ਮਾੜਾ ਨਾਲ ਛੇਤੀ ਕਰ ਲੈ, ਕਵੇਲਾ ਨਾ ਕਰਿਆ ਕਰ ਕੰਮ ਨੂੰ।
ਠੀਕ ਹੈ ਮੰਮੀ। ਦੱਸ, ਕੱਦੂ ਕੱਦੂ ਕੱਦੂ, ਜੀ ਅੱਕ ਗਿਆ ਕੱਦੂ ਖਾ ਖਾ। ਮੈਂ ਤਾਂ ਨਹੀਂ ਖਾਂਦੀ ਕੱਦੂ, ਇਹਨਾਂ ਨੂੰ ਬਣਾ ਕੇ ਦੇ ਦਿੰਨੀ ਆ। ਇਹਨਾਂ ਨਾਲ ਗੱਲ ਕਰਦੇ ਆ, ਕੁਝ ਖਾਣ ਨੂੰ ਮੰਗਾਉਣੀ ਇਹਨਾਂ ਤੋਂ ਆਪਦੇ ਵਾਸਤੇ। ਉੱਠ ਖੜੋ, ਟਾਈਮ ਦੇਖ ਲਓ ਕੀ ਹੋ ਗਿਆ, ਮੌਜਾਂ ਨਾਲ ਸੁੱਤੇ ਪਏ ਹੋ ਤੁਸੀਂ। ਆ ਦੋ ਵਾਰੀ ਚਾਹ ਠੰਡੀ ਹੋ ਗਈ ਸਰਾਣੇ ਤੁਹਾਡੀ। ਮੈਂ ਕੀ ਕਹੀ ਇੰਨੀ ਗੱਲ ਤਾਂ ਸੁਣ ਲਓ।
ਹਾਂ, ਦੱਸ।
ਰਸੋਈ 'ਚ ਨਾ ਸਾਰਾ ਰਾਸ਼ਨ ਮੁੱਕਿਆ ਪਿਆ, ਮੈਨੂੰ ਐਂ ਦੱਸੋ ਹੁਣ ਮੈਂ ਬਣਾਵਾਂ ਕਿੱਥੋਂ ਕੁਛ? ਆਹ ਪਰਚੀ ਬਣਾਈ ਹੈ ਰਾਸ਼ਨ ਦੀ, ਜਾ ਕੇ ਲਿਆਇਓ ਬਾਜ਼ਾਰ 'ਚੋਂ, ਨਾਲ ਖੜੇ ਹੋ ਜਾਓ ਹੁਣ।
ਉਹ ਕੋਈ ਗੱਲ ਨਹੀਂ, ਲੈ ਆਉਣਾ ਰਾਸ਼ਨ ਤਾਂ ਮੈਂ। ਬੈਠਾ ਸੀਗਾ ਬਿੰਦ, ਅੱਖ ਲੱਗ ਗਈ ਯਾਰ।
ਆ ਤੁਹਾਡੀ ਤਾਂ ਅੱਖ ਲੱਗ ਗਈ, ਆ ਮੰਮੀ ਨੂੰ ਭੁੱਖ ਲੱਗੀ ਪਈ ਆ, ਮੈਨੂੰ ਕਹਿੰਦੇ ਕੱਦੂ ਬਣਾ ਲਾ। ਦੇਖਿਓ, ਰਾਤ ਵੀ ਕੱਦੂ ਬਣਾਇਆ ਸੀਗਾ, ਹੁਣ ਵੀ ਕਹਿੰਦੇ ਕੱਦੂ ਬਣਾ ਲਾ ਦੁੱਧ ਪਾ ਕੇ। ਮੇਰਾ ਤਾਂ ਜਮਾਂ ਜੀ ਨਹੀਂ ਕਰਦਾ ਸੱਚੀ ਕੱਦੂ ਖਾਣ ਨੂੰ।
ਉਹ ਫਿਰ ਕਿੱਡੀ ਗੱਲ ਹੈ, ਕੋਈ ਨਹੀਂ ਬਣਾ ਲਾ ਫਿਰ। ਜਦੋਂ ਹੁਣ ਘਰੇ ਘਰੇ ਪਿਆ ਕੱਦੂ ਖਰਾਬ ਕਰਕੇ ਸਿੱਟਣਾ ਤਾਂ ਨਹੀਂ, ਬਣਾ ਲਾ।
ਬਣਾ ਦੂੰਗੀ, ਬਣਾਉਣ 'ਚ ਤਾਂ ਕੋਈ ਦਿੱਕਤ ਨਹੀਂ, ਤੁਸੀਂ ਖਾ ਲਿਓ।
ਹਾਂ,
ਮੈਨੂੰ ਤਾਂ ਕੁਝ ਹੋਰ ਲਿਆ ਦਿਓ ਖਾਣ ਨੂੰ, ਹੁਣ ਜਾਂਦੇ ਤਾਂ ਹੈਗੇ ਹੋ ਬਾਜ਼ਾਰ 'ਚ।
ਕੀ ਲੈ ਕੇ ਆਵਾਂ ਤੇਰੇ ਵਾਸਤੇ? ਚੱਲ ਕੋਈ ਨਹੀਂ, ਹੁਣ ਗੇੜਾ ਤਾਂ ਵੱਜੂਗਾ ਹੀ, ਲੈ ਆਉਂਗਾ।
ਮੇਰੀ ਗੱਲ ਸੁਣਿਓ, ਮੇਰਾ ਸੱਚੀ ਮੀਟ ਖਾਣ ਨੂੰ ਬਾਹਲਾ ਜੀ ਕਰਦਾ, ਮੀਟ ਲਿਆ ਦਿਓ ਮੈਨੂੰ।
ਹੂੰ। ਉਹ ਤੇਰਾ ਦਿਮਾਗ ਠੀਕ ਆ ਹੈ? ਘਰੇ ਤੈਨੂੰ ਮੀਟ ਲਿਆ ਕੇ ਦੇ ਦਾਂ? ਤੈਨੂੰ ਇੰਨਾ ਪਤਾ ਨਾ ਮੰਮੀ ਨੂੰ ਮੀਟ ਤੋਂ ਕਿੰਨੀ ਨਫ਼ਰਤ ਆ।
ਤੇ ਕੋਈ ਨਾ, ਆਪਾਂ ਕਿਹੜਾ ਘਰੇ ਬਣਾਉਣਾ ਹੈਗਾ, ਤੁਸੀਂ ਬਣਿਆ ਬਣਾਇਆ ਲਿਆ ਦਿਓ ਮੈਨੂੰ।
ਬਣਿਆ ਬਣਾਇਆ ਲਿਆ ਦੇ? ਤੇਰੇ ਲਈ ਜਮਾਂ ਹੀ ਕਮਾਲ ਹੋਈ ਪਈ ਹੈਗੀ। ਜਦੋਂ ਮੰਮੀ ਨੂੰ ਪਤਾ ਲੱਗ ਗਿਆ ਨਾ, ਮੰਮੀ ਦਾ ਨੱਕ ਪਤਾ ਕਿੰਨਾ ਤੇਜ਼ ਆ, ਨਾਲ ਦੀ ਨਾਲ ਉਹਨੂੰ ਸਮੈਲ ਆ ਜਾਊਗੀ ਤੇ ਫਿਰ ਮਿੰਟ 'ਚ ਕਲੇਸ਼ ਹੋ ਜਾਊਗਾ, ਨਾਲੇ ਤੈਨੂੰ ਬੋਲੂ ਮੰਮੀ ਤੇ ਨਾਲੇ ਮੈਨੂੰ ਬੋਲੂ। ਮੈਨੂੰ ਵੀ ਅੱਜ ਤੱਕ ਕਦੇ ਖਾਣ ਨਹੀਂ ਦਿੱਤਾ ਮੀਟ ਤਾਂ ਮੰਮੀ ਨੇ।
ਓਏ ਕੁਛ ਨਹੀਂ ਕਹਿੰਦੇ ਮੰਮੀ। ਮੇਰੀ ਗੱਲ ਸੁਣੋ, ਸਾਰਾ ਰਾਸ਼ਨ ਲੈ ਕੇ ਆਉਂਗੀ ਨਾ, ਉਹਦੇ ਵਿੱਚ ਹੀ ਲਿਆਇਓ। ਮੈਂ ਰਾਸ਼ਨ ਤਾਂ ਮੈਂ ਹੀ ਸਾਂਭਣਾ, ਮੈਂ ਆਪੇ ਆਪਣੇ ਕਮਰੇ 'ਚ ਲੁਕੋ ਲੂੰਗੀ। ਆਪਣੇ ਕਮਰੇ 'ਚ ਮੰਮੀ ਕਿੰਨਾ ਕੁ ਆਉਂਦੀ ਹੈ, ਕੋਈ ਗੱਲ ਨਹੀਂ। ਪਲੀਜ਼ ਦੇਖੀ, ਰਿਕਵੈਸਟ ਹੈ, ਮੈਨੂੰ ਬਹੁਤ ਜੀ ਕਰਦਾ। ਮੈਂ ਤਾਂ ਜਿੱਦੇ ਦੇ ਵਿਆਹ ਕੇ ਆਈ ਨਾ, ਸੱਚੀ ਸੌਣ ਨਾ ਕੋਈ ਮੀਟ ਨਾ ਕੋਈ ਆਂਡਾ।
ਉਹ ਯਾਰ ਨਾਲੇ ਉਹ ਮੇਰੀ ਤਾਂ ਗੱਲ ਸੁਣ ਲੈ ਯਾਰ, ਆਪਣੇ ਵਿਆਹ ਤੋਂ ਬਾਅਦ ਜਦੋਂ ਤੂੰ ਮੈਨੂੰ ਦੱਸਿਆ ਸੀ ਵੀ ਤੂੰ ਮੀਟ ਖਾ ਲੈਨੀ ਆ, ਮੈਂ ਤੈਨੂੰ ਕਦੋਂ ਕਿਹਾ ਸੀਗਾ ਵੀ ਮੈਂ ਤੈਨੂੰ ਮੀਟ ਘਰੇ ਲਿਆ ਕੇ ਦਿਆ ਕਰੂੰਗਾ? ਮੈਂ ਸਿਰਫ ਤੈਨੂੰ ਐਂ ਕਿਹਾ ਸੀ ਵੀ ਜਿਵੇਂ ਮੰਮੀ ਕਹੂਗੀ ਉਵੇਂ ਚੱਲਣਾ ਪਊਗਾ ਤੇ ਤੈਨੂੰ ਹਰੀਆਂ ਸਬਜ਼ੀਆਂ ਹੀ ਖਾਣੀਆਂ ਪੈਣਗੀਆਂ, ਤੇ ਹੁਣ ਤੂੰ ਮੈਥੋਂ ਮੀਟ ਦੀ ਮੰਗ ਨਾ ਕਰ।
ਓਹੋ, ਮੈਂ ਕਿਹਾ ਤਾਂ ਜ਼ਰੂਰ ਸੀਗਾ, ਉਦੋਂ ਮੈਨੂੰ ਆਇਆ ਸੀਗਾ ਚੱਲ ਹੌਲੀ ਹੌਲੀ ਪਰਿਵਾਰ ਦੇ ਹਿਸਾਬ ਨਾਲ ਢਲ ਜੂੰਗੀ, ਪਰ ਸੱਚੀ ਹੁਣ ਮੇਰਾ ਬਹੁਤ ਜੀ ਕਰੀ ਜਾਂਦਾ, ਮੈਨੂੰ ਬਹੁਤ ਕ੍ਰੇਵਿੰਗ ਹੁੰਦੀ ਆ। ਇੱਕ ਵਾਰੀ ਲਿਆ ਦਿਓ, ਵਾਰੀ ਵਾਰੀ ਨਹੀਂ ਮੰਗਦੀ ਸੱਚੀ।
ਉਹ ਜੀ ਤਾਂ ਬਾਹਲੇ ਕਾਸੇ ਨੂੰ ਕਰਦਾ ਹੋਣਾ, ਹਰ ਇੱਕ ਚੀਜ਼ ਤਾਂ ਨਹੀਂ ਮਿਲਦੀ ਹੁੰਦੀ ਹੈ।
ਤੇ ਮੀਟ ਦੀ ਕਿੱਡੀ ਕੁ ਗੱਲ ਆ, ਸਾਰੇ ਲੋਕ ਖਾਂਦੇ ਹੀ ਆ।
ਖਾਂਦੇ ਤਾਂ ਹੈਗੇ ਆ, ਪਰ ਆਪਣੇ ਘਰ ਨਹੀਂ ਚੱਲਦਾ ਨਾ, ਜਦੋਂ ਮੈਂ ਤੈਨੂੰ ਪਹਿਲਾਂ ਹੀ ਦੱਸਤਾ ਸੀਗਾ ਆਪਾਂ ਤਾਂ ਸ਼ੁੱਧ ਵੈਸ਼ਨੂੰ ਆ, ਠੀਕ ਹੈ? ਤੇ ਮੈਂ ਤੈਨੂੰ ਦੱਸਤਾ ਤੇ ਜਿਹੜਾ ਸਮਾਨ ਲਿਖਿਆ ਰਾਸ਼ਨ ਦੇ ਵਿੱਚ ਉਹੀ ਆਊਗਾ, ਹੋਰ ਕੁਝ ਨਹੀਂ ਘਰੇ ਆਊਗਾ।
ਬਸ ਠੀਕ ਹੈ, ਮੈਂ ਕੱਦੂ ਬਣਾ ਕੇ ਰੱਖ ਦਿੰਦੀ ਆ, ਰੋਟੀ ਲਾ ਦਿੰਦੀ ਆ, ਠੀਕ ਹੈ?
ਹਾਂ ਹਾਂ
ਤੁਸੀਂ ਰਾਸ਼ਨ ਲਿਆਓ, ਮੈਂ ਸਾਂਭ ਦਿੰਦੀ ਆ, ਮੈਨੂੰ ਮੇਰੇ ਪੇਕੇ ਛੱਡਿਓ।
ਹਾਂ।
ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਲਿਆ ਕੇ ਦੇ ਸਕਦੇ ਨਾ, ਮੈਂ ਆਪਦੇ ਪੇਕੇ ਜਾ ਕੇ ਖਾ ਲੂੰਗੀ। ਜੇ ਮੈਨੂੰ ਪਤਾ ਹੁੰਦਾ ਨਾ ਵੀ ਆਪਣੇ ਇੱਥੇ ਮੀਟ ਨਹੀਂ ਬਣਦਾ, ਮੈਂ ਕਦੇ ਵਿਆਹ ਹੀ ਨਾ ਕਰਾਉਂਦੀ।
ਤੇਰਾ ਦਿਮਾਗ, ਉਹ ਯਾਰ ਤੇਰਾ ਦਿਮਾਗ ਸੈੱਟ ਹੈ ਕਿ ਕੀ ਕਰੀ ਜਾਂਦੀ, ਕੀ ਗੱਲਾਂ ਕਰੀ ਜਾਂਦੀ ਤੂੰ? ਮੈਂ ਤੈਨੂੰ ਕਹੀ ਜਾਂਦਾ ਵੀ ਫਿਰ ਕਿੱਡੀ ਗੱਲ ਹੋਊਗੀ ਹੈ? ਤੂੰ ਐਂ ਕਰ, ਆਲੂ ਛੋਲੇ ਬਣਾ ਲਾ, ਉਹ ਵੀ ਜਮਾ ਮੀਟ ਵਾਂਗੂ ਹੀ ਬਣਦੇ ਨੇ।
ਪਲੀਜ਼ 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 ਲਿਆ ਦਿਓ ਨਾ, ਇੱਕ ਗੱਲ ਕਰਦੇ ਕਰਦੇ ਪਲੀਜ਼
ਹੈ ਉਹ ਯਾਰ ਜਦੋਂ ਮੈਂ ਤੈਨੂੰ ਕਹਤਾ ਵੀ ਘਰੇ ਨਹੀਂ ਵੜਦਾ ਮੀਟ, ਹੈ ਤੂੰ ਐਵੇਂ ਕਿਉਂ ਬੁਲਾਈ ਜਾਂਦੀ ਐਵੇਂ ਬੇਬੇ ਸੁਣ ਲੂਗੀ।
ਪਲੀਜ਼। ਚਲ ਠੀਕ ਹੈ, ਮੈਂ ਰੋਟੀ ਵੀ ਨਹੀਂ ਖਾਂਦੀ ਫਿਰ, ਕੋਈ ਗੱਲ ਨਹੀਂ।
ਕਮਾਲ ਹੋ ਗਈ ਤੇਰੇ ਲਈ ਤਾਂ, ਆਹ ਤਾਂ ਹਿਸਟਰੀ ਦੀ ਪਹਿਲੀ ਲੜਾਈ ਹੋਊਗੀ ਐ ਮੀਟ ਪਿੱਛੇ ਵੀ ਤੂੰ ਪੇਕੇ ਜਾ ਕੇ ਬੈਠ ਗਈ। ਕਮਾਲ ਹੀ ਹੋ ਗਈ ਜਮਾ ਤੇਰੇ ਵਾਲੀ ਯਾਰ, ਮੈਂ ਤਾਂ ਤੇਰੇ ਤੇ ਹੈਰਾਨ ਆ।
ਮੈਂ ਤੁਹਾਨੂੰ ਕਹਿ ਤਾ ਨਾ ਵੀ ਮੈਂ ਮੀਟ ਖਾਣਾ ਤੇ ਮੈਂ ਮੀਟ ਖਾਣਾ ਬਸ, ਮੇਰੇ ਤਾਂ ਜਿੱਦ ਹੀ ਆ, ਬਸ ਐਂ ਸਮਝ ਲਓ ਤੁਸੀਂ।
ਮੈਂ ਤੈਨੂੰ ਕਹਿ ਤਾ ਨਾ ਕਿ ਮੀਟ ਆਪਣੇ ਘਰੇ ਨਹੀਂ ਆਊਗਾ ਤਾਂ ਨਹੀਂ ਆਊਗਾ। ਹੈ
ਚਲ ਠੀਕ ਹੈ, ਫਿਰ ਮੈਂ ਰੋਟੀ ਨਹੀਂ ਖਾਂਦੀ ਬਸ, ਫਿਰ ਤਾਂ ਖੁਸ਼ ਹੋ ਨਾ?
ਨਾ ਖਾ, ਮੈਨੂੰ ਕੀ ਹੈ, ਜਦੋਂ ਭੁੱਖ ਲੱਗੂਗੀ ਆਪੇ ਕੱਦੂ ਨੂੰ ਪਏਗੀ।
ਇਹ ਤਾਂ ਮੰਨਣੀ ਨਹੀਂ ਹੈਗੀ, ਇਹ ਵੀ ਮਾਂ ਮਗਰ ਹੀ ਲੱਗਦਾ ਆਪਦੀ ਮਗਰ। ਕੀ ਕਰਾਂ ਹੁਣ ਮੈਂ, ਸੱਚ ਮੇਰਾ ਬਾਹਲਾ ਜੀ ਕਰੀ ਜਾਂਦਾ ਮੀਟ ਖਾਣ ਨੂੰ, ਕਿਹਨੂੰ ਕਹਾਂ ਮੈਂ? ਹਾਂ।
ਕਿੰਨੀ ਕੁ ਰਹਿੰਦੀ ਹੈ ਹਜੇ?
ਨਹੀਂ, ਹਜੇ ਤਾਂ ਪਈ ਆ ਭੈਣੇ, ਇੱਕ ਪਾਸਾ ਜੇ ਤਿਆਰ ਹੋਇਆ ਇਹਦਾ।
ਅੱਛਾ, ਤੇ ਮੈਂ ਤੇਰੇ ਨਾਲ ਇਹ ਰਾਏ ਕਰਦੀ ਸੀ, ਮੈਂ ਭੈਣ ਦਾ ਫੋਨ ਆਇਆ ਸੀ ਮੇਰੀ ਦਾ, ਵੀ ਉਹ ਆਂਦੀ ਸੀ ਕੁਲਦੀਪ ਨੂੰ ਰਿਸ਼ਤਾ ਕਰਾ ਦਿਆਂ ਕਿ।
ਹਾਂ। ਅੱਛਾ, ਲੈ ਫਿਰ ਤਾਂ ਬਾਹਲੀ ਵਧੀਆ ਗੱਲ ਹੈਗੀ। ਨਾ ਕੁੜੀ ਕੀ ਕਰਦੀ ਐ?
ਕੁੜੀ ਉਹ ਕਹਿੰਦੀ ਸੀ ਕਿ ਘਰ ਦਾ ਕੰਮ ਹੀ ਕਰਦੀ ਹੈ।
ਚੱਲ ਵਧੀਆ ਫਿਰ, ਐਂ ਕੀ ਹੁੰਦਾਗਾ ਹੈ।
ਹਾਂ,
ਅਮਨਿੰਦਰ ਵੀ ਤਾਂ ਆਪਣੀ ਹੁਣ ਘਰ ਦਾ ਕੰਮ ਹੀ ਕਰਦੀ ਐ।
ਉਹੀ ਤਾਂ ਕਹਿਣੇ ਹੈਗੇ, ਹੁਣ ਆਹੀ ਤਾਂ ਟੈਨਸ਼ਨ ਮਾਰਦੀ ਹੈ ਭੈਣੇ ਵੀ ਕੁੜੀ ਮਨਿੰਦਰ ਵਰਗੀ ਹੀ ਆਵੇ ਤੇ ਵੀ ਕਿੱਥੇ ਇਹੋ ਜੀ ਨਾ ਆ ਜਾਏ ਜਿਹੜੀ ਇਹਨਾਂ ਨੂੰ ਜਵਾਕਾਂ ਨੂੰ ਅੱਡੋ ਅੱਡ ਕਰਦੇ।
ਹਾਂ, ਹੋਰ
ਹੁਣ ਆਪਾਂ ਤਾਂ ਦੇਖ ਜੇ ਆਪਣਾ ਥਵਾਕ ਸੀ ਤਾਂ ਆਪਣੇ ਮਗਰ ਵਧੀਆ ਮਨਿੰਦਰ ਉਵੇਂ ਚੱਲਦੀ ਹੈ ਜਿਵੇਂ ਆਪਾਂ ਕਹਿੰਦੇ।
ਨਹੀਂ, ਇਹ ਤਾਂ ਗੱਲ ਤੇਰੀ ਸਹੀ ਐ। ਆਪਾਂ ਮਨਿੰਦਰ ਨੂੰ ਆਪਦੇ ਹਿਸਾਬ ਨਾਲ ਹੀ ਚਲਾ ਲਿਆ ਹੈ।
ਹਾਂ
ਨਾ ਤਾਂ ਉਹ ਕਿਸੇ ਗੱਲੋਂ ਜਵਾਬ ਦਿੰਦੀ ਐ, ਨਾ ਹੀ ਉਹਦੀ ਈਰਖਾ ਕਰਨ ਦੀ ਕੋਈ ਆਦਤ ਹੈਗੀ।
ਹਾਂ, ਹੀ ਤਾਂ ਮੈਨੂੰ ਡਰ ਲੱਗਦਾ ਵੀ ਕਿੱਥੇ ਇਹੋ ਜੀ ਨਾ ਆ ਜੇ ਹੁਣ ਜਾ ਕੇ ਜਵਾਕਾਂ ਨੂੰ ਉਹ ਕਰੇ ਵੀ ਅੱਡ ਹੋ ਜਾ।
ਬੇ ਕੀ ਕਰਦਾ ਫਿਰਦਾ ਹੈ?
ਆ ਜਾ।
ਕੀ ਕਰਦਾ ਫਿਰਦਾ ਮੈਂ ਕਿਹਾ ਤੂੰ?
ਬਹਿ
ਉਹ ਮੈਂ ਕੱਪੜਾ ਭਾ ਦੇ, ਤੇਲ ਜਾ ਕੱਢੀ ਨਾ ਟਰੈਕਟਰ ਥੋੜਾ ਜਿਹਾ।
ਅੱਛਾ।
ਬਹਿ ਜਾ।
ਉਹਦਾ ਕੱਲ ਧੋਤਾ ਸੀ।
ਆ ਤੇਰੀ ਮਾਂ ਕੀ ਕਹੀ ਜਾਂਦੀ ਹੈ ਵੇ?
ਕੀ ਹੋ ਗਿਆ?
ਹੈ, ਇਹ ਕਹਿੰਦੀ ਹੈ ਕਿ ਤੇਰੀ ਮਾਸੀ ਨੇ ਦੱਸ ਪਾਈ ਹੈ ਕੁੜੀ ਦੀ।
ਹਾਂ।
ਲੈ ਲਈਏ ਫਿਰ ਰਿਸ਼ਤਾ?
ਉਹ ਹਜੇ ਕੀ ਆ ਤਾਈ ਰਿਸ਼ਤੇ ਨੂੰ, ਐਡਾ ਦੱਸ ਮੈਂ ਬੁੜਾ ਹੋ ਚੱਲਿਆ, ਕੋਈ ਕੰਮ ਕਰਦੀ ਕਰਦੇ ਆ ਸੈਟਿੰਗ, ਫਿਰ ਕਰਾ ਲਾਂਗੇ ਵਿਆਹ, ਕੋਈ ਨਹੀਂ।
ਵੇ ਮੇਰੀ ਗੱਲ ਸੁਣ, ਆ ਕੰਮ ਕਾਰ ਤਾਂ ਆਪੇ ਹੀ ਸੈੱਟ ਹੁੰਦੇ ਰਹਿਣਗੇ। ਅੱਗੇ ਲਾਡੀ ਨੇ ਕਹਿੰਦਾ ਕਿਹੜਾ ਕੀਤਾ ਨਹੀਂ ਆਪਾਂ? ਹੈ
ਉਹ ਕੀਤਾ ਤਾਂ ਹੈਗਾ ਤਾਈ, ਫੇਰ ਕਿੱਡੀ ਗੱਲ ਆ, ਇਹ 2-4 ਸਾਲ ਲੈ ਲੈਣ ਦੇ ਮੈਨੂੰ ਨਜ਼ਾਰੇ। ਲਾਡੀ ਤਾਂ ਹੋ ਗਿਆ ਬਸ ਠੀਕ ਆ, ਤੁਹਾਨੂੰ ਰੋਟੀ ਮਿਲਣ ਲੱਗ ਗਈ ਹੁਣ।
ਲੈ।
ਪੁੱਤ 2-4 ਸਾਲ ਨਹੀਂ, ਹੁਣ ਤੇਰਾ ਟਾਈਮ ਆ ਵਿਆਹੁਣ ਦਾ, ਹੁਣ ਕੁਛ ਨਹੀਂ ਹੁੰਦਾ, ਤੈਨੂੰ ਵਿਆਹ ਦਿੰਨੇ ਆ। ਤੇ ਕੁੜੀ ਆਪਾਂ ਉਹਨੂੰ ਤੇਰੀ ਮਾਸੀ ਨੂੰ ਕਹਿੰਦੇ ਭਾਈ ਇਹੋ ਜੀ ਕੁੜੀ ਹੋਵੇ ਜਿਹੜਾ ਸਾਡਾ ਇਕੱਠ ਚੱਲੀ ਜਾਂਦਾ ਤੇ ਐਂ ਹੀ ਚੱਲੀ ਜਾਵੇ।
ਉਹ ਅੱਜ ਕੱਲ ਕਿਹੜੀ ਆਊ ਇਕੱਠ ਵਾਲੀ, ਮੈਨੂੰ ਤਾਂ ਲੱਗਦਾ ਨਹੀਂਗਾ।
ਤੇ ਅੱਗੇ ਮਨਿੰਦਰ ਨਹੀਂ ਆਈ ਆਪਣੇ?
ਉਹ ਤਾਂ ਚੱਲ ਹੈਗੀ ਆ, ਕੋਈ ਹੁੰਦੀ ਆ 100 ਚੋਂ ਇੱਕ ਭਲੀ ਮਾਨਸ, ਸਾਰੀਆਂ ਇੱਕੋ ਜਿਹੀਆਂ ਥੋੜੀ ਹੁੰਦੀਆਂ ਬੇਬੇ।
ਕੋਈ ਨਹੀਂ, ਆਪਾਂ ਦੇਖ ਕੇ ਫਿਰ ਉਹੋ ਜਿਹਾ ਹੀ ਲਵਾਂਗੇ ਨਾ, ਜਿਹੜੀ ਆਪਣੇ ਇਕੱਠ ਚ ਕੱਟ ਲੇ, ਉਹੋ ਜਿਹੀ ਦੇਖ ਕੇ ਲਵਾਂਗੇ ਕੁੜੀ ਆਪਾਂ।
ਹਾਂ, ਉਹ ਬਾਕੀ ਮੈਂ ਤਾਂ ਐਂ ਕਹਿੰਦਾ ਸੀ, ਹਜੇ ਮੈਂ ਆ ਦੇਣਾ ਗਵਰਨਮੈਂਟ ਜੌਬ ਜੀ ਦਾ, ਜੇ ਲੋਟ ਆ ਗਿਆ ਤਾਂ ਮੇਰਾ ਫਿਰ ਕਰਾ ਲਾਂਗੇ।
ਫੇ ਤੇਰੇ ਕਿਹੜਾ ਅਸੀਂ ਸੰਗਲ ਪਾਉਣੇ, ਤੂੰ ਜਿਹੜਾ ਕੰਮ ਦੇਖਣਾ ਉਹਦਾ ਦੇਖੀ ਚੱਲ।
ਹਾਂ,
ਕੇਰਾਂ ਹਜੇ ਰਿਸ਼ਤੇ ਦੀ ਗੱਲ ਤਾਂ ਤੋਰੀਏ, ਉਹ ਕਿਹੜਾ ਅੱਜ ਹੀ ਹੋਣ ਲੱਗਿਆਗਾ।
ਬਾਕੀ ਦੇਖ ਲਓ ਜਿਵੇਂ ਤੁਹਾਨੂੰ ਲੋਟ ਲੱਗਦਾ, ਮੇਰੀ ਤਾਂ ਹਜੇ ਹਾਮੀ ਜੀ ਹੈ ਹੀ ਨਹੀਂ।
ਲੈ ਕਿ ਮੇਰੀ ਤਾਂ ਹਾਮੀ ਹੈ। ਲਾਡੀ ਵੀ ਹਾਂ ਹੀ ਕਰਦਾ ਹੁੰਦਾ ਸੀਗਾ, ਉਹ ਵੀ ਐਂ ਕਹਿੰਦਾ ਹੁੰਦਾ ਸੀਗਾ ਮੈਂ ਨਹੀਂ ਹਜੇ ਕਰਾਉਣਾ, ਮੈਂ ਨਹੀਂ ਹਜੇ ਕਰਾਉਣਾ। ਜਦੋਂ ਦਿਨ ਬੰਨ ਤੇ ਆਪੇ ਕਰਾ ਲਿਆ ਉਹ ਫਿਰਦਾ ਹੁਣ।
ਉਦੋਂ ਵੀ ਸਾਡੀ ਹਾਮੀ ਚੱਲੀ ਸੀ ਦੋਨਾਂ ਦਰਾਣੀ ਜਠਾਣੀ ਦੀ, ਤੇ ਫਿਰ ਹੁਣ ਵੀ ਸਾਡੇ ਕੋਲ ਹੀ ਚੱਲੂਗੀ।
ਹਾਂ।
ਚੱਲ ਹਾਮੀ ਤਾਂ ਚੱਲ ਪੂ, ਕੋਈ ਨਹੀਂ, ਕਰਾ ਦਿਓ ਤੁਹਾਡੀ ਪਹਿਲ, ਐਂ ਤਾਂ ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ। ਹੁਣ ਮੈਂ ਤਾਂ ਐਂ ਕਹਿਣਾ, ਹੁਣ ਲਾਡੀ ਘਰ ਜੋਗਾ ਹੀ ਰਹਿ ਗਿਆ, ਨਾ ਇੱਧਰ ਜਾ ਸਕਦਾ ਨਾ ਉੱਧਰ ਜਾ ਸਕਦਾ, ਮੈਂ ਕੋਈ ਬਾਹਰ ਅੰਦਰ ਜਾਣ ਜੋਗਾ ਤਾਂ ਹੈਗਾ।
ਤੇ ਫਿਰ ਬਾਹਰ ਅੰਦਰ ਜਾ ਕੇ ਕਰਨਾ ਕੀ ਹੈ? ਚੰਗੀ ਭਲੀ ਆਪਣੇ ਪੈਲੀ ਹੈਗੀ ਆ, ਦਾ ਖੇਤੀ ਦਾ ਕਰੋ ਵਧੀਆ ਸਮਾਂ ਦੀ।
ਖੇਤੀ ਤਾਂ ਕਰੀ ਜਾਂਦੇ ਆ, ਚੱਲ ਫੇਰ ਵੀ ਐਂ ਤਾਂ।
ਹਾਂ।
ਵੀਰੇ, ਤੁਸੀਂ ਚਾਹ ਪੀਣੀ ਸੀ? ਮੈਂ ਹੁਣੀ ਬਣਾ ਕੇ ਆਈ ਹਾਂ ਚਾਹ।
ਚਾਹ ਪੀ ਲਾਂ ਚੱਲ ਮੈਂ।
ਜਾ ਪੀ ਲੈ ਜਾ ਕੇ,
ਹਾਂ, ਆ ਜਾਓ।
ਜਾ ਪੀ ਲਾ।
ਵਗ ਜਾ।
ਮੰਮੀ, ਤੁਸੀਂ ਪੀਓਗੇ?
ਆਹੋ, ਸਾਨੂੰ ਵੀ ਲਿਆ ਦੀ ਪਾ ਕੇ, ਘੁੱਟ ਘੁੱਟ ਪੀ ਲਾਂਗੀਆਂ।
ਲਿਆ ਦਿੰਦੀ ਹਾਂ।
ਇਹਨੂੰ ਕੀ ਆਖਣਾ ਭੈਣੇ, ਆਪਾਂ ਆਪਦੀ ਮਰਜ਼ੀ ਕਰ।
ਮੈਂ ਤਾਂ ਤੈਨੂੰ ਕਹਿੰਨੀ ਆ ਕੁਛ ਨਹੀਂ ਹੁੰਦਾਗਾ, ਚੁੱਪ ਕਰਕੇ ਤੂੰ ਭੈਣ ਨੂੰ ਕਹਿ ਦੇ ਵੀ ਇਹ ਚੱਲ ਤੂੰ ਕੁੜੀ ਦਿਖਾ ਦੇ ਸਾਨੂੰ, ਗੱਲਬਾਤ ਅੱਗੇ ਤੋਰੂਗੀ ਤੇ ਫੇਰ ਹੀ ਆ। ਨਾਲੇ ਕਿਹੜਾ ਅੱਜ ਹੀ ਹੋਣ ਲੱਗਿਆਗਾ, ਫੇਰ ਵੀ ਤਾਂ ਟਾਈਮ ਪੈ ਹੀ ਜਾਂਦਾ ਹੁੰਦਾਗਾ।
ਹਾਂ ਹੀ ਮੈਂ ਆਨੀ ਉਹੀ ਤਾਂ ਹੈ। ਆਪਾਂ ਲਾਡੀ ਨਾਲ ਰਾਏ ਕਰਾਂਗੇ, ਲਾਡੀ ਨੂੰ ਆਉਣ ਦੇ ਤੇ ਪਰੇ ਲੈ ਕੇ ਰਿਸ਼ਤਾ ਤੇ ਇਹਦਾ ਵਿਆਹ ਕਰਕੇ ਕੰਮ ਨਿਬੇੜ ਗਏ।
ਉਹ ਵਧੀਆ, ਕੁਛ ਨਹੀਂ ਹੁੰਦਾਗਾ, ਆਪੇ ਆਦਾ ਖੇਤੀ ਦਾ ਕਰ ਲੈਣਗੇ।
ਹਾਂ।
ਨੌਕਰੀਆਂ ਕਿੱਥੇ ਧਰੀਆਂ ਪਈਆਂ ਇੱਥੇ ਵੀ ਹੁਣੇ ਤਾਂ ਆਪਣ ਜਾਣ ਦਾ ਨੌਕਰੀ ਮਿਲ ਜੂਗੀ।
ਨਾ ਨਾ ਭੈਣੇ ਕਿੱਥੇ, ਨਾਲੇ ਆਏ ਰੋਜ਼-ਰੋਜ਼ ਰਿਸ਼ਤੇ ਕਿੱਥੇ ਉਹ ਹੁੰਦੇ ਆ ਕਿ ਹੁਣ ਚੰਗਾ ਹੀ ਦੱਸਦੀ ਆ ਉਹ ਵੀ ਵਧੀਆ ਪਰਿਵਾਰ ਹੈ।
ਬਸ ਵਧੀਆ ਪਰਿਵਾਰ ਆ ਤੇ ਚੁੱਪ ਕਰਕੇ ਹਾਂ ਕਰ ਦੇ, ਮੈਂ ਤਾਂ ਕਹਿੰਦੀ ਹੈਗੀ। ਹੋਰ ਆਪਾਂ ਕੀ ਭਾਲ ਦਿਆਂਗੇ, ਆਪਾਂ ਕਿਹੜਾ ਕੋਈ ਦੇਣ ਲੈਣ ਲੈਣਾ ਉਹਨਾਂ ਤੋਂ, ਸਭ ਕੁਛ ਆਪਣੇ ਘਰੇ ਹੈਗਾ।
ਨਾ ਨਾ ਆਪਾਂ ਤਾਂ ਕੁਛ ਨਹੀਂ ਮੰਗਦੇ, ਬਸ ਆਈ ਹੈ ਲਾਡੀ ਨਾਲ ਕਰਕੇ ਗੱਲ ਆਪਾਂ ਤੇ ਫੋਨ ਤੇ ਉਹਨੂੰ ਕਹਿ ਦਿਆਂਗੇ।
ਬਸ ਇੰਨੀ ਗੱਲ ਜ਼ਰੂਰ ਕਹਿ ਦੀ ਤੇਰੀ ਭੈਣ ਨੂੰ ਵੀ ਭਾਈ ਜਿਵੇਂ ਅਸੀਂ ਹੁਣ ਇਕੱਠ ਦਰਾਣੀ ਜਠਾਣੀ ਨੇ ਕੱਟਿਆ ਨਾ ਉਹਦਾ, ਤੇ ਐਂ ਹੀ ਉਹ ਹੋਵੇ।
ਮੈਂ ਤਾਂ ਤੇਰੇ ਨਾਲੋਂ ਵੀ ਜ਼ਿਆਦਾ ਡਰਦੀ ਆਂ ਇਸ ਗੱਲ ਤੋਂ ਵੀ ਆਪਣਾ ਤਾਂ ਕਦੇ ਉਹੀ ਗੱਲ ਮਾਏ ਨਹੀਂ ਹੈਗੀ, ਕੰਧਾਂ ਤੋਂ ਪਰੇ ਲੰਘ ਗਈ।
ਉਹੀ
ਆਪਣੀ ਤਾਂ ਜਿਹੜੀ ਗੱਲ ਹੈ ਘਰੇ ਘਰੇ, ਆਪਾਂ ਤਾਂ ਕਦੇ ਵੀ ਨਹੀਂ ਲੜੀਆਂ।
ਤਾਂ ਹੀ ਤਾਂ ਤੈਨੂੰ ਕਹਿੰਦੀ ਆ ਨਾ ਬਸ ਵੀ ਕੁੜੀ ਉਹੋ ਜਿਹੀ ਹੋਵੇ ਬਸ। ਉਹਨੂੰ ਵੀ ਪਤਾ ਹੀ ਆ ਹੁਣ ਤੇਰੀ ਭੈਣ ਨੂੰ, ਇੰਨਾ ਟਾਈਮ ਹੋ ਗਿਆ ਵਰਤਦੀ ਨੂੰ ਆਪਣੇ ਨਾਲ। ਹਾਂ
ਹਾਂ ਮੈਂ ਉਹਨੂੰ ਆਈ ਆਖਿਆ ਸੀ, ਮੈਂ ਕਿਹਾ ਭਾਈ ਸਾਡੀ ਤਾਂ ਵੱਡੀ ਬਹੂ ਵਰਗੀ ਆਵੇ, ਨਰਮ ਵਧੀਆ।
ਹਾਂ, ਇਹ ਤਾਂ ਵਧੀਆ ਹੈਗੀ, ਇਹ ਤਾਂ ਹਰੇਕ ਦੇ ਆਖੇ ਲੱਗਦੀ ਹੈ ਕਿ ਨਾ ਕੋਈ ਮੂਹਰੋਂ ਬੋਲਦੀ ਹੈ ਕਿਸੇ ਗੱਲ 'ਚ,
ਨਾ ਹੁਣ ਦੇਖ ਲਾ, ਐ ਆਪਾਂ ਨੂੰ ਤਾਂ ਜਮਾ ਨਹੀਂ ਕਹਿੰਦੀ, ਆਪਾਂ ਤਾਂ ਮੌਜ ਨਾਲ ਬੈਠੀਆਂ ਰਹਿੰਦੀਆਂ। ਕਹਿੰਦੀ ਆ ਆਪਾਂ ਨੂੰ ਕਿਸੇ ਕੰਮ ਦਾ ਵੀ ਜਾਂ ਕੋਈ ਹਾਂ, ਭਾਂਡੇ ਹੀ ਚੱਕ ਲਓ।
ਆਪੇ ਕਰ ਲੈਂਦੀ ਹੈ ਕੰਮ। ਮੈਂ ਤਾਂ ਹੁਣ ਵੀ ਹੁਕਮ ਲਾਏ ਸੀ, ਮੈਂ ਕਿਹਾ ਭਾਈ ਸਬਜ਼ੀ ਬਣਾ ਲਈ ਕੱਦੂ ਦੀ, ਮੈਂ ਕਿਹਾ ਊਂ ਕਰਦੀ ਸੀ, ਕਹਿੰਦੀ ਮੰਮੀ ਰੋਜ਼ ਹੀ ਕੱਦੂ, ਰੋਜ਼ ਹੀ ਕੱਦੂ।
ਹਾਂ
ਮੈਂ ਕਿਹਾ ਕੁਛ ਨਹੀਂ ਹੁੰਦਾ, ਤੂੰ ਬਣਾ ਲਾ ਪਰੇ, ਹੁਣ ਜੋ ਸਬਜ਼ੀ ਘਰ ਦੀ ਹੈ।
ਹਾਂ, ਮੈਂ ਤਾਂ ਹੁਣ ਤੜਕੇ ਦੀ ਗਈ ਸੀ ਗੁਰੂ ਘਰ ਤੇ ਮੈਂ ਤਾਂ ਕਿੰਨਾ ਚਿਰ ਸੇਵਾ ਕਰਕੇ ਆਈ ਆ, ਤੇ ਉਦੋਂ ਮੈਨੂੰ ਜਾਂਦੀ ਨੂੰ ਪੁੱਛਦੀ ਸੀ, ਕਹਿੰਦੀ ਆ ਕਿ ਚਾਚੀ ਤੂੰ?
ਹਾਂ,
ਮੈਂ ਕਿਹਾ ਮੈਂ ਤਾਂ ਗੁਰੂ ਘਰ ਜਾਂਦੀ ਭਈ, ਮੈਨੂੰ ਤਾਂ ਲੱਗੂਗਾ ਘੰਟਾ ਉੱਥੇ।
ਅੱਛਾ,
ਤੇ ਜਮਾ ਨੀ ਭੈਣੇ, ਆਪਾਂ ਨੂੰ ਤਾਂ ਆਪ ਨੀ, ਮੈਨੂੰ ਨੀ ਰੋਕਦੀ ਟੋਕਦੀ ਇਹ ਤਾਂ ਵੀ ਚੱਲ ਤੂੰ ਤਾਂ ਇਹਦੀ ਸੱਸ ਐ, ਇਹਨੇ ਮੇਰਾ ਨੀ ਸਰੀਕਾ ਕਰਿਆ ਕਦੇ।
ਆਏ ਤਾਂ ਕਿਵੇਂ ਕਰੂਗੀ ਸਰੀਕਾ, ਹੁਣ ਇਹਨੂੰ ਕਿਹੜਾ ਪਤਾ ਨਹੀਂਗਾ।
ਹਾਂ, ਚੱਲ ਕੋਈ ਨੀ, ਆਪਾਂ ਆਪਦਾ ਬਸ ਉਹਨੂੰ ਕਹਿ ਦੂੰ ਮੈਂ, ਤੇ ਮਾੜਾ ਲਾਡੀ ਨੂੰ ਆ ਜਾਂਦੇ, ਲਾਡੀ ਨੂੰ ਤਾਂ ਪੁੱਛ ਕੇ ਨਾ।
ਹੂੰ, ਕੋਈ ਨੀ, ਆਪਾਂ ਉਹਦੇ ਨਾਲ ਤਰਾ ਕਰ ਹੀ ਲਵਾਂਗੇ। ਲਾਡੀ ਦੀ ਵੀ ਹਾਂ ਹੀ ਹੋਊਗੀ, ਜਦੋਂ ਆਪਦੇ ਬਾਰੇ ਨੀ ਲਾਡੀ ਬੋਲਿਆ ਤੇ ਹੁਣ ਕਿਉਂ ਬੋਲੂਗਾ?
ਹਾਂ ਹਾਂ, ਉਹੀ ਤਾਂ ਹੈ।
ਠੀਕ ਹੈ ਨਾ,
ਚੱਲ ਕੋਈ ਨੀ, ਫਿਰ ਆਪਾਂ ਤਾਂ ਉਹਨੂੰ ਕਹਿ ਦਿਆਂਗੇ ਤੇ ਵੀ ਭਾਈ ਪਹਿਲਾਂ ਮੁੰਡਾ ਦਿਖਾਉਣਾ, ਦਿਖਾ ਕੇ ਲੈ ਜਾ, ਤੇ ਸਾਨੂੰ ਕੁੜੀ ਦਿਖਾ ਦੇ ਫਿਰ।
ਦਿਖਾ ਕੇ ਲੈ ਜਾ। ਹਾਂ ਬਸ ਠੀਕ ਹੈ,
ਹਾਂ, ਭਾਵੇਂ ਤੂੰ ਜਾ ਕੇ ਕੱਲੀ ਦੇਖੇ।
ਬਸ ਠੀਕ ਆ। ਆਹੋ
ਹਾਂ ਚੱਲ ਠੀਕ ਹੈ, ਮੈਂ ਪਸ਼ੂਆਂ ਕੰਨੀ ਗੇੜਾ ਮਾਰਿਆ ਮੈਂ।
ਮਾਰਿਆ ਫਿਰ, ਦੇਖਿਆ ਜਾ, ਮੈਂ ਤਾਂ ਲੈ ਕੇ ਬਹਿ ਗਈ ਸਲਾਂਗਾਂ ਜੀਆਂ ਹੁਣ।
ਚੱਲ ਕੋਈ ਨੀ, ਕੋਈ ਨੀ, ਮੈਂ ਜਾਨੀ।
ਆ ਜਾ ਭਾਬੀ, ਚਾਹ ਧਰ ਲਈ ਕਿ ਸਾਗ ਧਰ ਲਿਆ? ਬਾਹਲਾ ਟਾਈਮ ਲਾਤਾ।
ਓਹੋ ਵੇ ਲੌਂਗ ਇਲਾਇਚੀ ਵਾਲੀ ਚਾਹ ਬਣਾ ਕੇ ਲਈ ਤੇਰੇ ਵਾਸਤੇ, ਹੋਰ ਪੀ ਕੇ ਦੇਖਾ, ਇਹ ਤਾਂ ਪੂਰੀ ਸਵਾਦ ਚਾਹ ਲੱਗੂਗੀ ਤੈਨੂੰ।
ਹੂੰ ਹੂੰ ਹਜੇ ਤਾਂ ਤੱਤੀ ਆ। ਚੱਲ ਹੁਣ ਤਾਂ ਸਵਾਦ ਹੀ ਬਣਾਉਣੀ ਆ ਚੀਜ਼ ਤਾਂ, ਖੈਰ ਤੂੰ ਮਾੜੀ ਤਾਂ ਬਣਾਉਂਦੀ ਨਹੀਂ ਕੋਈ।
ਅੱਛਾ ਮੈਂ ਤੈਨੂੰ ਕੁਝ ਕਹਿੰਦੀ ਸੀ, ਮੇਰਾ ਕੰਮ ਕਰ ਦੇਗਾ?
ਹਾਂ ਦੱਸ ਭਾਬੀ, ਕਿਹੜਾ ਕੰਮ ਕਰ ਦਾਂਗੇ?
ਪਹਿਲਾਂ ਤੂੰ ਵਾਅਦਾ ਕਰ ਵੀ ਨਾ ਨਹੀਂ ਕਰੇਗਾ, ਕੰਮ ਕਰਨਾ ਹੀ ਪਊਗਾ।
ਚੱਲ ਕੰਮ ਤਾਂ ਕਰ ਦੂੰ, ਇਹੋ ਜਿਹਾ ਕਿਹੜਾ ਕੰਮ ਜਿਹੜਾ ਵੀਰੇ ਤੋਂ ਨਹੀਂ ਹੋਇਆ, ਮੇਰੇ ਤੱਕ ਲੋੜ ਪੈ ਗਈ।
ਮੇਰੀ ਗੱਲ ਸੁਣੀ, ਮੇਰਾ ਨਾ ਮੀਟ ਖਾਣ ਨੂੰ ਬਾਹਲਾ ਜੀ ਕਰੀ ਜਾਂਦਾ ਯਾਰ।
ਹੈਂ, ਮੀਟ?
ਤੇ ਹੋਰ ਸੱਚੀ
ਕਮਾਲ ਹੋ ਗਈ, ਇਹ ਨਹੀਂ ਹੋ ਸਕਦਾ।
ਮੈਂ ਨਾ ਆਪਣੇ ਪੇਕੇ ਘਰੇ ਬਸ ਮੀਟ ਆਂਡੇ ਖਾਂਦੀ ਸੀ ਯਾਰ, ਸੱਚੀ ਇੱਥੇ ਆ ਕੇ ਤਾਂ ਇੱਕ ਵਾਰੀ ਵੀ ਨਹੀਂ ਖਾਧਾ, ਮੂੰਹ ਤੇ ਤੱਕ ਵੀ ਨਹੀਂ ਧਰਿਆ। ਮੇਰਾ ਅੱਜ ਮੇਰਾ ਬਾਹਲਾ ਜੀ ਕਰੀ ਜਾਂਦਾ, ਤੇਰੇ ਵੀਰੇ ਨੂੰ ਬਥੇਰਾ ਕਿਹਾ ਸੀ, ਮੰਨਿਆ ਹੀ ਨਹੀਂ, ਤਾਂ ਹੀ ਤੇਰੇ ਕੋਲ ਆਈ ਆ।
ਵੀਰੇ ਦੇ ਉੱਤੋਂ ਦੀ ਹੋ ਕੇ ਮੈਂ ਕਿਵੇਂ ਲਿਆ ਦੂੰ? ਨਾਲੇ ਜੇ ਬੇਬੇ ਵਰਗੀਆਂ ਨੂੰ ਪਤਾ ਲੱਗ ਗਿਆ ਇੱਥੇ ਮੇਰੇ ਜੁੰਡਾਂ 'ਚ ਹੱਥ ਪੈ ਜੂ।
ਮੇਰੀ ਗੱਲ ਸੁਣ, ਆਈ ਮੈਂ ਤੇਰੇ ਵੀਰੇ ਨੂੰ ਕਿਹਾ ਸੀ ਚੋਰੀਓਂ ਲਿਆ ਦੀ, ਆਪਾਂ ਕਿਹੜਾ ਸ਼ੋਅ ਕਰਨਾ ਜਾਂ ਘਰੇ ਪਕਾਉਣਾ, ਤੂੰ ਬਸ ਮੇਰੇ ਜੋਗਾ ਲਿਆ ਦੀ, ਮੈਂ ਅੰਦਰ ਵੜ ਕੇ ਲੋਕ ਲਾ ਕੇ ਖਾ ਲੂੰਗੀ, ਪਤਾ ਵੀ ਨੀ ਲੱਗਣ ਦਿੰਦੀ ਕਿਸੇ ਨੂੰ।
ਪਤਾ ਲੱਗ ਜੂਗਾ ਭਾਬੀ, ਮੇਰੇ ਤੇ ਗਾਲਾਂ ਪਵਾ ਦੇਗੀ ਤੂੰ ਆਪਣੇ ਤਾਂ। ਮੈਂ ਤਾਂ ਦੇਖਿਆ ਨਹੀਂ ਕਦੇ ਆਂਡਾ ਹੀ ਵੜਦਾ, ਜਾਂ ਆਂਡੇ ਦਾ ਨਾਂ ਨਾ ਲਈਏ ਤਾਂ ਬਿਮਾਰ ਹੋ ਜਾਂਦੇ ਆਪਾਂ ਤਾਂ ਸਾਰੇ।
ਦੇਖਿਓ ਐਂ ਕਾਹਤੋਂ ਕਰਦਾ ਤੂੰ ਤਾਂ ਮੇਰਾ ਲਾਡਲਾ ਦਿਓਰ ਆ, ਮੰਨ ਜਾ ਮੇਰੀ ਗੱਲ।
ਉਹ ਦਿਓਰ ਤਾਂ ਹੈਗਾ ਭਾਬੀ, ਗੱਲ ਮੰਨਣ ਵਾਲੀ ਹੈ ਨਹੀਂ ਹੁੰਦੀ ਤਾਂ ਮੰਨ ਜਾਂਦਾ ਮੈਂ।
ਫਿਰ ਕੀ ਹੁੰਦਾ, ਦੇਖੀ ਤੁਸੀਂ ਮੇਰੀ ਇੰਨੀਆਂ ਫਰਮਾਇਸ਼ਾਂ ਵੀ ਪੂਰੀਆਂ ਨਹੀਂ ਕਰ ਸਕਦੇ, ਆਪ ਮੈਂ ਤੁਹਾਡੀ ਹਰ ਇੱਕ ਫਰਮਾਇਸ਼ ਪੂਰੀ ਕਰਦੀ ਆ, ਭਾਬੀ ਆਹ ਬਣਾ ਦੇ, ਆਹ ਬਣਾ ਦੇ, ਆਹ ਬਣਾ ਦੇ, ਮੈਂ ਮਿੰਟ ਲਾਉਣੀ ਆ ਬਣਾਉਣ ਲੱਗੀ, ਆਪ ਤੈਨੂੰ ਇੱਕ ਕੰਮ ਕਿਹਾ ਤੂੰ ਉਹ ਵੀ ਨਹੀਂ ਕਰਦਾ।
ਨਹੀਂ ਲਾਡੀ ਕਹਿੰਦਾ ਫਿਰ?
ਉਹ ਤਾਂ ਤੈਨੂੰ ਪਤਾ ਹੀ ਆ, ਨਹੀਂ ਖਾਣਾ ਆਪਣੇ ਘਰੇ ਨਹੀਂ ਬਣਦਾ, ਮੰਮੀ ਹੋਰੇ ਐਂ ਕਰਨਗੇ। ਤੇਰਾ ਵੀਰੇ ਤਾਂ ਮੰਡੀ ਗਿਆ ਹੋਇਆ, ਉਹ ਤਾਂ ਹੱਥ ਨਹੀਂ ਆਊਗਾ ਮੈਨੂੰ ਪਤਾ, ਤੂੰ ਉਦੋਂ ਪਹਿਲਾਂ ਪਹਿਲਾਂ ਮੈਨੂੰ ਲਿਆ ਦੇ, ਮੈਂ ਖਾ ਲੂੰਗੀ। ਸੱਚੀ ਮੈਂ ਜਮਾਂ ਹੀ ਨਹੀਂ ਪਤਾ ਲੱਗਣ ਦਿੰਦੀ ਕਿਸੇ ਨਾ ਮੰਮੀ ਹੋਰੇ ਨਾ ਤੇਰੇ ਵੀਰੇ ਨੂੰ।
ਗੱਲ ਪਤਾ ਕੀ ਆ, ਦੱਸੀ ਨਾ ਕਿਸੇ ਨੂੰ।
ਹਾਂ ਹਾਂ
ਮੀਟ ਤਾਂ ਮੈਂ ਵੀ ਖਾ ਖੂ ਲੈਣਾ, ਪਰ ਮੈਂ ਤਾਂ ਬਾਹਰ ਖਾ ਕੇ ਆਉਣਾ ਹੁੰਦਾ। ਤੂੰ ਉਹਨੂੰ ਬਾਈ ਨੂੰ ਬਾਹਰ ਲੈ ਜਾਂਦੀ, ਤੂੰ ਉੱਥੇ ਖਾ ਜਾਂਦੀ।
ਸੱਚੀ ਮਨ ਤਾਂ ਕਿਤੇ ਲੈ ਕੇ ਜਾਂਦਾ, ਤੈਨੂੰ ਤੇਰੇ ਵੀਰ ਦਾ ਸੁਭਾਅ ਪਤਾ ਤਾਂ ਹੈਗਾ, ਤਾਂ ਹੀ ਤਾਂ ਤੈਨੂੰ ਕਿਹਾ, ਮੈਨੂੰ ਪਤਾ ਹੀ ਸੀਗਾ ਤੂੰ ਵੀ ਖਾਣਾ ਹੈ।
ਖਾਣਾ ਪੈਂਦਾ ਵੀ ਠੰਡ ਆ, ਇਹ ਤਾਂ ਉਹੀ ਮਰੀ ਜਾਂਦੇ ਆ ਬੈਕਵਰਡ ਏਰੀਏ ਦੇ ਆ ਇਹ ਸਾਰੇ। ਮੀਟ ਨਾਲ ਕੀ ਹੋ ਜੂ, ਇਹਦੀ ਚੀਜ਼ ਖਾਣ ਪੀਣ ਵਾਲੀ ਬਣੀ ਆ।
ਤੇ ਹੋਰ ਕੀ ਆ, ਇਹ ਵੀ ਬਸ ਸੱਚ ਮੇਰਾ ਬਾਲਾ ਜੀ ਕਹਿੰਦਾ। ਫਿਰ ਦੇਖ ਲੈ, ਜੇ ਤੂੰ ਮੇਰੇ ਹੁਣ ਆਖੇ ਨਹੀਂ ਲੱਗਦਾ ਤਾਂ ਕੱਲ ਨੂੰ ਫਿਰ ਤੈਨੂੰ ਮੇਰੇ ਤੱਕ ਲੋੜ ਪੈ ਸਕਦੀ ਆ। ਮੈਂ ਨਾ ਤੇਰੇ ਫੋਨ ਤੇ ਮੈਸੇਜ ਦੇਖੇ ਸੀਗੇ, ਉਹ ਕੋਈ ਕੌਰ ਐਂਜਲ ਨਾਮ ਤੇ ਆਈ ਜਾਂਦੀ ਸੀ। ਦੇਖ ਲਾ, ਜਦੋਂ ਘਰੇ ਗੱਲ ਕਰਨੀ ਹੋਈ ਫਿਰ ਤੂੰ ਮੇਰੇ ਕੋਲ ਹੀ ਆਏਂਗਾ। ਹੁਣ ਤੈਨੂੰ ਮੈਂ ਆਖੀ ਜਾਂਦੀ ਆ ਵੀ ਤੂੰ ਮੇਰੇ ਕੰਮ ਆ।
ਉਹ ਨਹੀਂ ਨਹੀਂ ਭਾਬੀ, ਉਹ ਗੱਲ ਨਹੀਂ ਹੈਗੀ, ਉਹ ਤਾਂ ਵਿਚਾਰੀ ਮੇਰੇ ਨਾਲ ਪੜ੍ਹਦੀ ਰਹੀ ਹੈ ਕੁੜੀ, ਉਹਦਾ ਮੈਸੇਜ ਮੂਸੀ ਆ ਜਾਂਦੇ, ਵਿਆਹੀ ਵੀ ਆ ਤਾਂ।
ਹਾਂ, ਉਹ ਬਸ ਬਸ ਰਹਿਣ ਦਿਆ ਕਰ, ਗੱਪ ਨਾ ਮਾਰ ਤੂੰ ਹੈ।
ਤੇ ਹੋਰ
ਮੇਰੇ ਅੱਗੇ ਤੂੰ ਜਾਣ ਕੇ ਜਵਾਕ ਜਾ ਬਣਦਾ, ਹੁਣ ਮੈਨੂੰ ਸਾਰੀਆਂ ਗੱਲਾਂ ਦਾ ਹੀ ਪਤਾ। ਤੂੰ ਇੱਕ ਗੱਲ ਸੁਣ ਲੈ ਮੇਰੀ, ਵਿਆਹ ਦੀ ਗੱਲ ਕਰੇ ਮੈਂ ਹੀ ਕਰੂੰਗੀ ਤੇਰੇ ਬਾਰੇ ਹਨਾ, ਫਿਰ ਉਦੋਂ ਵੀ ਤਾਂ ਮੈਂ ਹੀ ਕਰੂੰਗੀ ਨਾ।
ਉਹਦੇ ਨਾਲ ਕਾਹਨੂੰ ਕਰਾਉਣਾ ਵਿਆਹ, ਤੂੰ ਹੀ ਮਰੀ ਜਾਂਦੀ ਉੱਜੜੀਆਂ ਖੱਡਾਂ ਚ ਡਾਂਗਾ।
ਤੂੰ ਨਾ ਰਹਿਣ ਦਿਆ ਕਰ ਹੁਣ, ਤੂੰ ਨਾ ਭੋਲਾ ਜਿਹਾ ਨਾ ਬਣ। ਮੈਂ ਪੜ੍ਹਿਆ ਮੈਸੇਜ, ਠੀਕ ਹੈ ਨਾ?
ਕੀ ਕਹਿੰਦੀ ਸੀ?
ਹਾਂ ਕਹਿੰਦੀ ਸੀ, ਚੱਲ ਹੁਣ ਦੱਸਣਾ ਜ਼ਰੂਰੀ ਆ? ਤੂੰ ਮੈਨੂੰ ਨਾ, ਤੂੰ ਮੈਨੂੰ ਲਿਆ ਦੇ ਨਾ ਮੀਟ ਪਲੀਜ਼।
ਆ ਫਿਰ ਦੱਸ ਦੀ ਦੇ। ਚੱਲ ਵੇਖ ਲਾ, ਤੇਰੀ ਜ਼ਿੰਮੇਵਾਰੀ ਹੋਊਗੀ, ਮੈਂ ਗੱਲ ਚੋਂ ਨਿਕਲ ਜੂੰਗਾ ਫਿਰ।
ਹਾਂ ਨਿਕਲ ਜੀ, ਕੋਈ ਗੱਲ ਨਹੀਂ।
ਇਹ ਗੱਲਬਾਤ ਹੋ ਗਈ।
ਉਹ ਮੇਰੀ ਗੱਲ ਸੁਣ, ਦੁਪਹਿਰੇ ਹੁਣ ਮੰਮੀ ਤਾਂ ਤੈਨੂੰ ਪਤਾ ਹੈਗਾ ਵੀ ਉਧਰ ਗਵਾਂਢੀਆਂ ਦੇ ਵਗ ਜਾਂਦੀ ਆ, ਆਹ ਕੋਟੀ ਜੀ ਲੱਗੀ ਪਈ ਬੋਲਣ, ਉਹ ਤੋਂ ਡਿਜ਼ਾਈਨ ਲੈ ਕੇ ਆਉਂਦੀ ਆ।
ਹੂੰ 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 ਹੂੰ
ਤਾਈ ਦਾ ਕੀ ਹੁੰਦਾ, ਤਾਈ ਤਾਂ ਸੌ ਜਾਂਦੀ ਆ, ਲਾਡੀ ਹੱਥ ਨਹੀਂ ਆਊਗਾ, ਕੋਈ ਵੀ ਨਹੀਂ ਹੋਣਾ ਘਰ। ਮੈਂ ਆਪੇ ਖਾ ਕੇ ਲਿਫਾਫਾ ਪਤਾ ਵੀ ਸ਼ੂ ਮੰਤਰੀ ਕਰ ਦੂੰ, ਪਤਾ ਹੀ ਨੀ ਲੱਗਣ ਦੇਣਾ ਮੈਂ।
ਹੂੰ ਤਾਂ ਕਿਹੜਾ ਲਿਆ ਕੇ ਦੇਵਾਂ ਫਿਰ, ਤਰੀ ਵਾਲਾ ਕਿ ਦੂਜਾ
ਲਿਆ ਦੀ ਕੋਈ ਵੀ, ਦੂਜਾ ਲਿਆ ਦੀ।
ਪਕੌੜਿਆਂ ਵਾਲਾ?
ਹਾਂ ਹਾਂ, ਮੱਛੀ ਲਿਆ ਦੀ।
ਮੱਛੀ ਲਿਆ ਦੂੰ ਫਿਰ। ਚੱਲ ਦੇ ਨਾ ਫਿਰ, ਕੋਈ ਨੀ
ਚੰਗਾ ਜਾ, ਚੰਗਾ ਪੈਸੇ ਹੈਗੇ ਕਿ ਦੇਵਾਂ?
ਲਿਆ ਦੇਣਾ ਫਿਰ, ਜਦੋਂ ਕੌਰ ਐਂਜਲ ਦਾ ਨਾਂ ਹੀ ਲੈਤਾ।
ਚੰਗਾ ਪੈਸੇ ਲਿਆ ਕੇ ਦੇਣੀ ਫਿਰ ਤੈਨੂੰ, ਆਪਦੇ ਵਾਸਤੇ ਕੁਛ ਲਿਆਈ।
ਮੈਨੂੰ ਬੜਾ ਪਤਾ ਲੱਗਿਆ ਯਾਰ, ਉਹ ਬਥੇਰਾ ਕਿਹਾ ਉਹਨੂੰ ਵੀ ਨਾ ਮੈਸੇਜ ਕਰਿਆ ਕਰ, ਹਟਦੀ ਉਹ ਨਹੀਂ ਮੇਰੇ ਸਾਲੇ ਦਾ। ਕਿੱਥੇ ਹੋ ਜੀ, ਕੀ ਆ ਜੀ, ਚਾਹ ਪੀ ਲਈ, ਪਾਣੀ ਪੀ ਲਿਆ, ਪਿਆਤਾ ਪਾਣੀ, ਕਾਣਾ ਕਰਕੇ ਧਰਾਤਾ ਹੁਣ ਇਹਨੂੰ ਖਵਾਈ ਜਾਓ ਮੀਟ ਇੱਥੇ। ਆ ਵਧੀਆ ਲੋਕ ਛੁਪ ਕੇ ਬਾਹਰ ਖਾ ਆਉਂਦੇ ਸੀ, ਵੇਲਾ ਪੂਰਾ ਹੋਈ ਜਾਂਦਾ ਸੀ। ਹੁਣ ਇਹ ਅੱਕ ਲੱਗੂ ਇੱਥੇ, ਨਾਲੇ ਐਵੇਂ ਮੇਰੇ ਸਾਲੇ ਦਾ ਗੱਲਾਂ ਮੰਨਣੀਆਂ ਪੈਣਗੀਆਂ ਇਹਦੀਆਂ। ਉਹ ਲਿਆ ਭਾਬੀ ਪੈਸੇ।
ਹਾਂ ਹਾਂ ਆ ਗਈ।
ਉਹ ਮੰਨੇ ਹੈਗੇ ਆ ਓਏ, ਹੈਗੇ ਆ ਓਏ। ਆ ਮੀਟ ਤਾਂ ਵਧੀਆ ਬਣਾਉਂਦੇ ਆਪਾਂ ਇਹਨਾਂ ਇਹ। ਹਜੇ ਤਾਂ ਗਏ ਨਹੀਂ ਬਾਬਾ, ਜੱਸੀ ਚੌਂਕ ਚ ਲਾਉਂਦੇ ਆ ਰੇੜੀ ਤੇਰੇ ਯਾਰ। ਕਿਉਂ ਓਏ, ਕੀ ਹਾਲ ਆ?
ਕਿਵੇਂ ਆ?
ਭਾਈ ਆਪ ਹੀ ਲੱਗਿਆ ਪਿਆ ਵੇਲਣ ਓਏ।
ਵਧੀਆ। ਤੂੰ ਕਿੱਧਰ ਰਾਹ ਭੁੱਲ ਗਿਆ ਅੱਜ?
ਅੱਜ ਯਾਰ ਮੈਂ ਕਿਹਾ ਮੱਛੀ ਖਾ ਲਈ, ਠੰਡ ਵਾਲੀ ਆ।
ਮੱਛੀ?
ਹੋਰ
ਤੁਸੀਂ ਤਾਂ ਵੈਸ਼ਨੂੰ ਨਾਲੇ।
ਵੈਸ਼ਨੂੰ ਆ, ਰਿਸ਼ਤੇਦਾਰ ਆਏ ਆ, ਉਹਨਾਂ ਨੂੰ ਖਵਾਉਣੀ ਆ।
ਅੱਛਾ, ਉਹ ਪਾਪ ਹੁੰਦਾ ਲੈ ਜਾਣਾ ਘਰੇ ਵੈਸ਼ਨੂੰ ਬੰਦੇ ਦੇ।
ਤੇ ਤੁਸੀਂ ਕਾ ਵੇਚੀ ਜਾਂਦੇ ਹੋ ਮੇਰੇ ਸਾਲੇ ਫਿਰ?
ਤੇ ਅਸੀਂ ਤਾਂ ਮੰਨਦੇ ਨਹੀਂ, ਅਸੀਂ ਤਾਂ ਕਹਿੰਦੇ ਵੀ ਇਹ ਤਾਂ ਮਾਸਾਹਾਰੀ ਆ, ਸਿੱਧਾ ਚੱਲਦਾ ਕੰਮ ਸਾਡਾ ਤਾਂ।
ਹਾਂ, ਮਾਸਾ ਹਰੀ ਤੁਸੀਂ ਕਿਤੇ ਹੋਰ ਕੁਛ ਨਾ ਨਾ ਹੋ ਜਾਓ, ਆਦੀ ਮਾਨਵ ਨਾ ਬਣ ਜਾਓ।
ਹੋਰ ਅੱਧੀ ਮਾਣੋ ਤਾਂ ਬਣੀ ਪਏ ਆ ਹੁਣ।
ਜੇ ਮੈਂ ਪੁੱਛਿਆ ਸੀ, ਇੱਕ ਦੋ ਬੰਦਿਆਂ ਨੇ ਦੱਸਿਆ ਵੀ ਆ ਮੈਨੂੰ, ਕਹਿੰਦੇ ਵੀ ਮੱਛੀ ਵਧੀਆ ਬਣਾਉਣੀ ਤੁਸੀਂ, ਤਾਂ ਹੀ ਲਾਇਆ ਯਾਰ ਤੁਹਾਡੇ ਕੋਲੇ, ਰਿਸ਼ਤੇਦਾਰ ਬੜਾ ਖਾਸ ਆਇਆ ਵਿਆ।
ਮੱਛੀ ਆਪਣੇ ਕੋਲ ਜਮਾ ਟੌਪ ਕੁਆਲਿਟੀ ਦਿੰਦੀ ਆ ਬਸ।
ਹਾਂ, ਕੀ ਰੇਟ ਕੀ ਕਰਦੇ ਹੋ?
ਹੋਰ 1200 ਰੁਪਏ ਕਿਲੋ ਆ, ਤੈਨੂੰ 1000 ਲਾ ਦਾਂਗੇ।
ਹਾਂ
ਹਾਂ, ਤੂੰ ਆਪਦਾ ਬੰਦਾ ਨਾ, ਇੱਕ ਆਇਆ ਪਹਿਲੀ ਵਾਰੀ ਸਾਡੇ ਕੋਲ।
ਆ ਤੈਨੂੰ ਆਇਆ ਵੀ ਪੱਟ ਲਗੇ ਬਸ ਬੰਦਾ, ਵੀ ਦੂਆ ਤਾਂ ਆਪੀ ਆਈ ਜਾਊਗਾ।
ਹਾਂ, ਇੱਕ ਵਾਰੀ ਉਹ ਖਾ ਗਿਆ, ਮੈਂ ਕਹਿੰਦਾ ਤੁਹਾਡੇ ਸਾਰੇ ਆਇਆ ਕਰਨਗੇ ਇੱਥੇ।
ਤੇ ਉਹ ਬਣਾਈ ਤਾਂ ਕੱਲੀਆਂ ਰੋਟੀਆਂ ਹੀ ਆ ਜਾਂਦਾ, ਦੂਜਾ ਮਾਲ ਮੂਲ ਬਣਾ ਲਿਆ
ਹਾਂ ਹਾਂ, ਮੈਰੀਨੇਟ ਕਰਕੇ ਆ ਗਏ ਆਪਾਂ, ਬਸ ਤੈਨੂੰ ਕਰ ਦਿੰਦੇ ਆ ਤਿਆਰ 2 ਮਿੰਟਾਂ ਚ ਕਰ ਦਿੰਦੇ।
ਆਪ ਕਰ ਯਾਰ, ਪਾਈਆ ਕਰਦੇ, ਅੱਧਾ ਕਿਲੋ ਹੀ ਕਰਦੇ ਯਾਰ।
ਇੰਨੀ ਇਕੱਠੀ?
ਉਹ ਇਕੱਠੀ ਪੈਗ ਪੁੱਗ ਲਾ ਲੂਗਾ ਉਹ।
ਗਰਮੀ ਬਾਹਲੀ ਹੁੰਦੀ ਆ।
ਕੋਈ ਨਹੀਂ, ਗਰਮੀ ਨੂੰ ਗਰਮੀ ਮਾਰੂ।
ਰਿਸ਼ਤੇਦਾਰ ਟਿਕਦੇ ਨਹੀਂ ਤੁਹਾਡੇ ਸਾਰੀ ਰਾਤ ਫਿਰ।
ਕੁਛ ਨਹੀਂ ਹੁੰਦਾ ਨਾ, ਅੱਜ ਪਤਾ ਐ ਮੰਨਣਗੇ ਤਾਂ ਹੈਗੇ ਵੀ ਮੇਰੇ ਸਾਲੇ ਦਾ ਗਏ ਸੀ ਕਿਤੇ, ਵੀ ਬਾਕੀ ਬੰਦਿਆਂ ਨੇ ਬਣਾਇਆ ਯਾਰ, ਬ੍ਰਦਰਸ ਫਾਸਟ ਫੂਡ ਵਾਲਿਆਂ ਨੇ ਸਮਾਨ ਦਿੱਤਾ ਬਣਾ ਕੇ। ਤੇ ਦੂਜਾ ਪਾਰਟਨਰ?
ਮੈਂ ਕਹਿੰਦਾ ਦੂਜਾ ਪਾਰਟਨਰ ਬਸ ਇੱਧਰ ਗਿਆ ਮਾੜਾ ਜਿਹਾ ਵਿਹਾਰ ਕਰਨ।
ਅੱਛਾ, ਤੇ ਆਹ ਬਾਈ?
ਇਹ ਬਾਈ ਆਪਣਾ ਨਵਾਂ ਮੁੰਡਾ।
ਅੱਛਾ।
ਅਜੇ।
ਹੈਲਪਰ ਰੱਖ ਲਿਆ?
ਹਾਂ।
ਅਜੇ ਹੈ ਨਾਮ ਪੰਜਾਬੀ ਹੈ ਕਿ ਉਧਰ ਦਾ ਬੰਦਾ, ਯੂਪੀ ਬਿਹਾਰ ਦਾ ਨਾਂ ਅਜੇ ਜਿਹੜਾ?
ਨਹੀਂ ਨਹੀਂ, ਹੈ ਤਾਂ ਇੱਧਰ ਦਾ ਹੀ, ਨਾਂ ਬਸ ਇਹਦਾ ਦੂਜਾ ਰੱਖਿਆ ਥੋੜਾ ਜਿਹਾ ਘਰਦਿਆਂ ਨੇ।
ਦੂਜਾ ਕਿਵੇਂ?
ਉਹਨਾਂ ਵਾਲਾ।
ਅੱਛਾ।
ਅਜੇ।
ਉਧਰੋਂ। ਹਾਂ, ਫਿਰ ਉਹ ਜਿਹੜਾ ਸਮਾਨ ਬਣਾਉਂਦਾ ਉਧਰਲੇ ਬੰਦੇ ਵੱਧ ਉਹਨਾਂ ਨੂੰ ਬਾਹਲਾ ਖਾ ਕੇ ਰਾਜੀ ਆ, ਆਪਣੇ ਪੰਜਾਬੀ ਬੰਦੇ ਨਾਲ ਲੋਕ ਚਾਹੁੰਦੇ ਘੱਟ ਆ।
ਨਾਂ ਦੇ ਸਿਰ ਤੇ ਵੀ ਅਸਰ ਪੈ ਜਾਂਦਾ ਨਾ ਕਈ ਵਾਰੀ ਤਾਂ।
ਪੂਰਾ ਫਰਕ ਪੈਂਦਾ ਯਾਰ।
ਹੂੰ।
ਤੇ ਇੱਕ ਹੋਰ ਸੀ ਤੇਰਾ ਸਾਥੀ ਵਿਨੋਦ?
ਉਹ ਵਿਹਾਰ ਕਰੀ ਜਾਂਦਾ।
ਅੱਛਾ, ਬਿਹਾਰ ਵਾਲਾ ਕਰੀ ਜਾਂਦੇ ਆ ਤੇਰੇ ਬੰਦੇ।
ਆਈ ਆ, ਸਾਰੇ ਵਿਹਾਰ ਤੇ ਹੀ ਰਹਿੰਦੇ ਆ ਆਪਣੇ ਬੰਦੇ।
ਚਲੋ ਪਾ, ਗੱਲਾਂ ਨਾ ਕਰ ਵਾਲੀਆਂ। ਮੇਰੇ ਹਿਸਾਬ ਨਾਲ ਤੂੰ ਗਾਹਕ ਹੀ ਦੋ ਚਾਰ ਭੁਗਤਾਉਂਦਾ ਹੋਵੇਂਗਾ ਯਾਰ, ਮੇਰੇ ਹਿਸਾਬ ਨਾਲ ਗੱਲਾਂ ਮਾਰਦਾ।
ਚੱਲ ਕਰ ਦਿੰਦਾ ਮੈਂ। ਨਹੀਂ ਨਹੀਂ,
ਆਪ ਵੀ ਖਾ ਲਿਆ ਕਰ, ਲੋਕਾਂ ਨੂੰ ਵੇਚੀ ਨਾ, ਢਿੱਡ ਤੇਰਾ ਨਾਲ ਲੱਗਿਆ ਪਿਆ ਮੇਰੇ ਹਿਸਾਬ ਨਾਲ ਢੂਹੀ ਦੇ।
ਅਸੀਂ ਤਾਂ ਲੋਕਾਂ ਦੀ ਸੇਵਾ 'ਚ ਹੀ ਆ ਬਸ।
ਸੇਵਾ ਕਰਦਾ ਹੀ ਨਾ ਰਹੀ ਕਿਤੇ ਤੂੰ। ਐਂ ਕਰੀ,
ਨਹੀਂ ਨਹੀਂ। ਹਾਂ।
ਖੜ ਜਾ, ਮੈਂ ਤੈਨੂੰ ਪੈਸੇ ਫੇਰ ਫੜਾ ਕੇ ਜਾਣਾ ਕਿ ਬੋਣੀ ਬਾਣੀ ਦਾ ਟਾਈਮ ਆ।
ਗੂਗਲ ਪੇ ਕਰ ਦੀ ਬਾਅਦ ਚ।
ਗੂਗਲ ਪੇ ਕਰ ਦਿੰਨਾ ਯਾਰ, ਲੈ ਲੈ ਫੜਾ ਤੂੰ ਛੇਤੀ। ਇੱਕ ਮਿੰਟ, ਆ ਕਰ ਲਾ, 00 ਪਾਸਵਰਡ ਆ ਲੈ। ਕਿੱਥੇ ਰੱਖਾਂ ਇਹਨੂੰ ਭਾਵੇਂ ਨਾ ਇਹ ਸਾਹਮਣੇ ਤਾਂ ਹੋ, ਇਹਨੂੰ ਵੀ ਨਾ ਪਤਾ ਲੱਗੇ।
ਐ ਹੋ ਗਏ।
ਬਸ ਹੋ ਗਏ?
ਹਾਂ।
ਕਿੰਨੇ ਕਰ ਲਏ ਓਏ?
500।
ਬਸ ਠੀਕ ਹੈ, ਚੰਗਾ ਚੱਲ। ਵਧੀਆ ਬਣਾਈ ਆ।
ਓਕੇ ਚਲੋ। ਮੈਂ ਕਹਿੰਦਾ ਯਾਰ ਤੂੰ ਵਾਰੀ ਵਾਰੀ ਆਏਗਾ ਹੁਣ ਸਾਡੇ ਕੋਲੇ।
ਕਰਾਮ ਜਾ ਲਾਤਾ ਉੱਤੇ, ਕਰਾਮ ਜਾ ਨਿੰਬੂ ਦੇ ਨਾਲ ਮੂਲੀ।
ਇੱਕ ਨੰਬਰ ਕੋਟਾ ਸਾਰਾ ਕੁਛ ਆ, ਸਾਰਾ ਕੁਛ।
ਬਸ ਠੀਕ ਹੈ, ਚੰਗਾ ਚੱਲ।
ਓਕੇ।
ਠੀਕ ਆ।
ਦੱਸੀ ਮੈਨੂੰ ਘਰੇ ਜਾ ਕੇ।
ਹਾਂ ਹਾਂ, ਕੋਈ ਨਹੀਂ।
ਠੀਕ ਆ। ਲੈ ਵੀ ਅੱਜ ਤੋਂ ਬਾਅਦ ਤਾਂ ਆਪਣੇ ਕੋਲ ਹੀ ਆਊ ਦੀਪਾ ਫਿਰ, ਹੁਣ ਨਹੀਂ ਕਿਤੇ ਭੱਜਦਾ।
ਕਦੋਂ ਆਊਗਾ ਇਹ? ਫੋਨ ਕਰਕੇ ਪੁੱਛਦੀ ਆ। ਹੈਲੋ, ਆਈ ਹੈ ਨਾ? ਕਿੱਥੇ ਕਾ ਗਿਆ? ਅੱਛਾ, ਨਾ ਮੰਮੀ ਤਾਂ ਗਈ ਨਹੀਂ ਹਜੇ, ਭੇਜਦੀ ਆ। ਚੱਲ ਮੈਂ, ਤੂੰ ਰੁਕ ਜਾ, ਮੈਂ ਜਦੋਂ ਤੈਨੂੰ ਫੋਨ ਕੀਤਾ ਨਾ ਤੂੰ ਉਦੋਂ ਆਈ ਘਰੇ, ਚੰਗਾ? ਚੱਲ ਠੀਕ ਹੈ।
ਬਸ ਊਂ ਹੀ ਖੜੀ ਹੋਣੀ ਆ ਬਾਹਰ ਚ, ਕੀ ਕਰਦੀ ਸੀ ਉੱਥੇ?
ਉਹ ਮੰਮੀ ਉਹ ਵੈਸੇ ਖੜੀ ਸੀ ਮੈਂ ਤਾਂ।
ਹਾਂ,
ਮੈਂ ਤੁਹਾਨੂੰ ਐ ਕਹਿੰਦੀ ਸੀ ਨਾਲ ਤੁਸੀਂ ਉੱਧਰ ਜਾਣਾ ਸੀਗਾ ਡਿਜ਼ਾਈਨ ਜਿਹਾ ਪੁੱਛਣ, ਜਾਇਓ ਨਾ ਫਿਰ ਮੁੜ ਕੇ ਹੱਥ ਨੇ ਕਿੱਧਰ ਜਾਓਗੇ?
ਨਹੀਂ ਜਾਨੀਆਂ, ਮੈਂ ਤੇਰੀ ਚਾਚੀ ਨੂੰ ਉਡੀਕਣ ਲੱਗ ਗਈ। ਮੈਂ ਕਿਹਾ ਇਹ ਕਹਿੰਦੀ ਪਸ਼ੂਆਂ ਚ ਜਾ ਕੇ ਆਉਣੀ ਹੈਗੀ।
ਅੱਛਾ ਅੱਛਾ, ਚਾਚੀ ਵੀ ਨਾਲ ਜਾਊਗੀ?
ਹੋਰ ਦੋਨੇ ਵਗ ਜਾਂਦੀਆਂ।
ਫਿਰ ਤੁਸੀਂ ਜਾਇਓ, ਤੁਸੀਂ ਆਉਂਦੇ ਨੂੰ ਸੋ ਮੈਂ ਚਾਹ ਚੂ ਕਰਕੇ ਰੱਖ ਲੂੰਗੀ ਨਾ, ਮੁੜ ਕੇ ਤੁਹਾਨੂੰ ਪਤਾ ਧੁੰਦ ਧੰਦ ਪਈ ਜਾਂਦੀ, ਹੱਥ ਨੂੰ ਹੋ ਜਾਊਗਾ ਤੁਹਾਨੂੰ ਬੈਠੇ ਨੂੰ ਉੱਥੇ।
ਚੱਲ ਠੀਕ ਆ, ਚੰਗਾ ਫਿਰ ਅਸੀਂ ਜਾ ਹੀ ਆਉਣੀ ਆ।
ਹਾਂ, ਜਾਇਓ ਤੁਸੀਂ ਆਪੇ, ਥੋੜੇ ਇੱਧਰ ਜੋੜੇ ਇੱਧਰ ਰੱਖ ਦੇਣੀ ਹਲੋ, ਜਾਇਓ।
ਆਏ ਹਾਏ ਦੀਪਾ,
ਸਮਾਰ ਕੇ ਪੁੱਛਿਆ ਆਇਓ ਡਿਜ਼ਾਈਨ ਹਨਾ ਫਿਰ।
ਤਾਂ ਹੀ ਤਾਂ ਦੋਨੇ
ਕੋਈ ਨੀ ਪੁੱਛ ਆਵਾਂਗੇ।
ਹਾਂ,
ਜਾਂਦੀਆਂ ਵੀ ਕਈ ਵਾਰ ਇੱਕ ਤੇ ਨਹੀਂ ਦਿਮਾਗ 'ਚ ਗੱਲ ਆਉਂਦੀ।
ਹਾਂ,
ਸਹੀ ਗੱਲ ਆ, ਉੱਧਰ ਤੁਹਾਨੂੰ ਪਤਾ ਸਾਰਾ ਉਲਝਾ ਕੇ ਜੇ ਬਹਿ ਗਏ ਸੀ ਤੁਸੀਂ, ਉਹਦੇ ਸਮਝ ਨਹੀਂ ਆਈ ਸੀ।
ਤੇ ਆਹ ਫੋਨ ਦੇ ਲਈ ਚੱਕ ਕੇ ਅੰਦਰ।
ਹਾਂ, ਕੋਈ ਗੱਲ ਨਹੀਂ, ਲੈ ਜਨੀ ਮੈਂ।
ਚੱਲ ਨੀ ਭੈਣੇ।
ਹਾਏ, ਸ਼ੁਕਰ ਹੈ ਮੰਮੀ ਹੋਰਾਂ ਤਾਂ ਗਈਆਂ। ਗਗਨ ਨੂੰ ਫੋਨ ਲਾ ਕੇ ਕਹਿੰਦੀ ਵੀ ਛੇਤੀ ਆ ਜਾ। ਹੈਲੋ, ਹਾਂ ਹਾਂ, ਮੰਮੀ ਹੋਰਾਂ ਗਈਆਂ, ਹੁਣ ਤੂੰ ਛੇਤੀ ਆ ਜਾ। ਹਾਂ, ਮੰਮੀ ਉਹਨੂੰ ਘੰਟਾ ਦੋ ਘੰਟੇ ਤੋਂ ਉੱਥੇ ਲਾ ਕੇ ਆਉਣਗੀਆਂ, ਚਾਚੀ ਕੋਲ ਡਿਜ਼ਾਈਨ ਪੁੱਛਣ ਗਈਆਂ। ਚੱਲ ਚੰਗਾ, ਆ ਜਾ। ਹਾਏ, ਮੀਟ ਖਾਣ ਨੂੰ ਮਿਲੂਗਾ। ਚਲ ਬਸ ਛੇਤੀ ਛੇਤੀ ਉਹ ਆ ਜੇ। ਭੁੱਖ ਨਾਲ ਬੁਰੇ ਹਾਲ ਹੋਏ ਪਿਆ, ਪਾਣੀ ਪੀ ਕੇ ਟਾਈਮ ਪਾਸ ਕਰਨ ਪਊ ਮੈਨੂੰ ਤਾਂ।
ਮਨਿੰਦਰ।
ਹਾਂਜੀ, ਇਹ ਕਿੱਧਰੋਂ ਆ ਗਏ?
ਓਹੋ।
ਤੁਸੀਂ ਇੰਨੀ ਛੇਤੀ ਕਿਵੇਂ ਆ ਗਏ?
ਕਿਉਂ, ਹੁਣ ਰਾਸ਼ਨ ਪਾਤਾ ਉਹਨੇ, ਛੇਤੀ ਲਿਆ ਆ। ਕਿੰਨਾ ਕੁ ਸਮਾਨ ਸੀਗਾ?
ਨਾ ਤੁਸੀਂ ਕਹਿੰਦੇ ਸੀ ਮੈਨੂੰ ਕੋਈ ਕੰਮ ਵੀ ਹੈਗਾ, ਤੁਸੀਂ ਨਾਲ ਕਹਿੰਦੇ ਸੀ ਆਥਣੇ ਆਉਂਗਾ ਮੈਂ।
ਓ ਯਾਰ, ਧੁੰਦ ਬਾਹਲੀ ਸੀ, ਜਾਣ ਨੂੰ ਜੀ ਨਹੀਂ ਕਰਿਆ, ਮੈਂ ਕਿਹਾ ਜਾ ਕੇ ਆਰਾਮ ਕਰਦਾ।
ਓਹੋ, ਗਏ ਸੀ, ਹੁਣ ਜਾ ਆਉਂਦੇ, ਮੁੜ ਕੇ ਵਾਰੀ ਵਾਰੀ ਥੋੜਾ ਹੁੰਦਾ ਬੰਦਾ ਤੁਰਿਆ ਫਿਰਦਾ ਬਾਜ਼ਾਰ 'ਚ।
ਕਿਉਂ ਗੱਲਾਂ ਚਲਾਈ ਖੜੀ ਆ, ਭਾਰ ਥੋੜਾ। ਇੱਕ ਮਿੰਟ, ਮੈਂ ਆ ਕੇ ਪਾਣੀ ਫੇਰ ਪੀਣਾ। ਆ ਲਾਇਆ ਮੈਂ।
ਹਾਏ, ਆ ਕਿੱਧਰੋਂ ਆ ਗਏ ਹੁਣ? ਗਗਨ ਵੀ ਆਉਣ ਵਾਲਾ।
ਭਾਬੀ, ਆ ਗਿਆ ਮੈਂ। ਦਿਓਰ ਤੇਰਾ ਆਇਆ, ਮੱਛੀ ਲਾਇਆ, ਦੋਨੋਂ ਖਾਏਂਗੇ, ਗਰਮੀ ਕੋ ਭਗਾਏਂਗੇ। ਭਾਬੀ, ਆ ਜਾ ਬਾਹਰ। ਉਹ ਕੀ ਹੋ ਗਿਆ, ਪਲੇਟ ਚ ਪਾਵਾਂਗੇ, ਖਾ ਲਾਂਗੇ ਦੋਨੇ। ਲਿਆਇਆ ਭਾਬੀ। ਕੀ ਚ
ਲੈ ਮਨਿੰਦਰ, ਲੈ ਯਾਰ ਪਾਣੀ ਦਾ ਦੇ।
ਕਿਉਂ ਜੀ?
ਕਿਆ?
ਹਾਂਜੀ।
ਕੀ ਹਾਲ ਆ? ਠੀਕ ਆ? ਕਿਉਂ ਰੌਲਾ ਪਾਇਆ ਤੂੰ?
ਉਹ ਕੁਛ ਨਹੀਂ, ਉਹ ਠੰਡ ਲੱਗਦੀ ਸੀ, ਉਹ ਜਿਵੇਂ ਉਹ ਕਰੋਨਾ ਨਹੀਂ ਭੱਜਦਾ ਹੁੰਦਾ ਸੀ, ਉਹ ਖੜਕਾ ਕੇ, ਉਹ ਕੀ ਕਹਿੰਦੇ ਹੁੰਦੇ ਪਲੇਟਾਂ, ਉਵੇਂ ਚੀਕਾਂ ਮਾਰ ਕੇ ਭੱਜ ਜਾਂਦਾ।
ਲੈ।
ਨਹੀਂ ਐਵੇਂ ਭਕਾਈ ਹੋਈ ਆਪਣੀ ਤਾਂ ਸੱਚੀ।
ਉਹੀ ਤਾਂ ਹੈ, ਪਤਾ ਨਹੀਂ ਹੁਣ ਲੈ ਕਿੱਧਰ ਗਈ ਹੈ ਫਾਫੜੋ ਜੀ ਨਾ।
ਹਾਂ,
ਚਾਹ ਬਣਾ ਕੇ ਦੇਵਾਂ, ਆਜੋ।
ਕੋਈ ਨਹੀਂ, ਪੀ ਲੈਣਾ, ਪਹਿਲਾਂ ਪਾਣੀ ਤਾਂ ਪੀ ਲਾ। ਕੀ ਪਾਉਣੀ ਉਹਦੇ ਪਲੇਟ 'ਚ ਆ ਤੂੰ? ਕੀ ਆ ਤੇਰੇ ਕੋਲ ਹੈ?
ਕੁਛ ਨਹੀਂ, ਮੇਰੇ ਕੋਲੇ ਕੀ ਹੋਣਾ, ਮੇਰੇ ਕੋਲੇ ਕੀ ਹੋਣਾ।
ਮੈਂ ਕੱਲ ਲੈਤਾ ਸੀ। ਬੋਲੀ ਹਾਏ ਨੀ, ਹਾਂ ਕੀ ਹੈ ਇਹ?
ਹਾਏ ਹਾਏ, ਉਹ ਆ ਕੀ? ਹਾਏ
ਬੇਬੇ।
ਹਾਏ ਪਤਾ ਨਹੀਂ ਕੀ ਹੈ। ਓਹੋ
ਬੇ ਕੀ ਹੈ? ਬੇ ਕੀ ਹੈ? ਆਓ ਜਾਂਦਾ, ਦੇਖ ਲਾ। ਹਾਏ ਮੈਂ ਮਰ ਜਾ, ਕੀ ਪਤਾ ਕੀ ਹੈ ਭੈਣੇ, ਕੀ ਸਿੱਟਿਆ ਉਹਨੇ।
ਕਮਾਲ ਦੀ ਗੱਲ ਹੈ। ਨਹੀਂ ਉਹਦੇ ਕੋਲ ਕੀ ਹੈ ਇਹ? ਘਰੋਂ ਆਇਆ, ਆ ਜਾ ਪਤਾ ਕਰਕੇ ਭੱਜ ਕੇ ਆ ਜਾ।
ਆ ਜਾ। ਹਾਏ
ਇਹ ਕਿੱਧਰ ਭੱਜ ਗਿਆ? ਨਾਲੇ ਮੈਨੂੰ ਐਂ ਦੱਸ, ਆਹ ਕੀ ਸਿੱਟਤਾ ਨੇ? ਕੀ ਸੀ ਇਹਦੇ ਕੋਲੇ?
ਮੈਂ ਤਾਂ ਆਪ ਤੁਹਾਡੇ ਕੋਲ ਖੜੀ ਹਾਂ ਜੀ, ਮੈਨੂੰ ਕੀ ਪਤਾ, ਮੈਨੂੰ ਤਾਂ ਥੋੜਾ ਪਤਾ ਕੁਛ।
ਵੇ ਕੀ ਹੋ ਗਿਆ?
ਹੈਂ?
ਹਾਂ ਕੀ ਆ ਗਗਨ ਕਿਉਂ ਭੱਜਿਆ ਹੈ? ਮੈਂ ਕੀ ਸਿੱਟਿਆ ਸੀ ਬਾਹਰ ਉਧਰ ਸਿਰ ਝੋਲੀ ਚ ਵੱਜਿਆ, ਪਤਾ ਨਹੀਂ ਕੀ ਸੀਗਾ ਉਹ ਚ।
ਮੈਨੂੰ ਤਾਂ ਆਪ ਨੀ ਸਮਝ ਲੱਗਦੀ ਮਾਂ, ਹੈ ਪਤਾ ਨਹੀਂ ਇਹ ਕੀ ਗੱਲਾਂ ਜਿਹੀਆਂ ਕਰੀ ਜਾਂਦੇ ਸੀ, ਪਲੇਟ ਲਿਆ, ਐਂ ਕਰ, ਇਹ ਕਰ, ਉਹ ਕਰ। ਜਦੋਂ ਮੈਂ ਆ ਕੇ ਪੁੱਛਿਆ ਉਦੋਂ ਹੀ ਮਾਰਿਆ ਚਲਾ ਕੇ ਉਹਨੇ ਬਾਹਰ ਨੂੰ, ਪਤਾ ਨਹੀਂ ਕੀ ਸੀਗਾ।
ਮੰਮੀ, ਮੈਨੂੰ ਤਾਂ ਆਪ ਨੀ ਪਤਾ ਸੱਚੀ ਕੀ ਸੀਗਾ, ਮੈਂ ਤਾਂ ਆਪ ਤੁਹਾਡੇ ਕੋਲ ਹੀ ਖੜੀ ਆ।
ਲਾਡੀ ਗੌਰ ਕਰ ਲਾ, ਮੈਨੂੰ ਤਾਂ ਉਹਨੇ ਟੈਨਸ਼ਨ ਪਾਤੀ, ਹੋਰ ਨਾ ਕਿਸੇ ਨਸ਼ੇ ਪੱਤੇ ਤੇ ਲੱਗ ਗਿਆ ਹੋਵੇ ਉਹ।
ਹੈਂ?
ਉਹਦਾ ਚੱਕ ਕੇ ਲਫਾਫਾ ਜਿਹਾ ਭੱਜ ਗਿਆ, ਪਤਾ ਨਹੀਂ ਕੀ ਸੀ ਉਹ ਚ।
ਪਤਾ ਨਹੀਂ ਜੀ, ਮੈਂ ਤਾਂ ਆਪ ਹੁਣ ਪੁੱਛ ਲੈ ਘਰੇ ਆਏ ਨੂੰ।
ਤੇਰੇ ਕੋਲੇ ਖੜਾ ਸੀਗਾ ਹੈ?
ਹਾਂ, ਮੈਂ ਓਹੋ, ਮੈਂ ਤਾਂ ਇੱਥੇ ਖੜੀ ਸੀ, ਤੁਸੀਂ ਆਏ ਹੋ।
ਕੀ ਗੱਲ ਕਰਦਾ ਸੀ ਉਹ?
ਮੈਂ ਤਾਂ ਆਪ ਬਸ ਮੇਰੇ ਅੱਗੇ ਅੱਗੇ ਤਾਂ ਆਇਆ ਸੀਗਾ ਉਹ, ਤੁਹਾਡੇ ਅੱਗੇ ਅੱਗੇ ਤਾਂ ਸੱਚ ਆਇਆ ਸੀ ਉਹ।
ਤੁਸੀਂ ਕਿੱਥੇ ਗਈਆਂ ਸੀ ਮੰਮੀ?
ਵੀ ਅਸੀਂ ਕਿੱਥੇ ਜਾਣਾ, ਅਸੀਂ ਤਾਂ ਆਪਣੀ ਗਵਾਂਢਣ ਕੋਲ ਗਈਆਂ ਸੀ। ਉਹ ਪੁੰਤੀ ਜੀ ਲੈਣੀ ਸੀ ਆ ਕੋਟੀ ਵਾਸਤੇ।
ਹਾਂ। ਹਾਂ।
ਉਹ ਦੇਖਣ ਗਈਆਂ ਸੀ, ਗਾਹਾਂ ਗਈਆਂ, ਉਹ ਭਾਈ ਜਿੰਦਾ ਲੱਗਿਆ ਪਿਆ ਸੀ।
ਅੱਛਾ।
ਅਸੀਂ ਮੁੜੀਆਂ ਆਉਂਦੀਆਂ ਸੀਗੀਆਂ।
ਚੱਲ।
ਹਾਂ, ਤੇ ਆ ਗਿਆ ਮੇਰੀ ਝੋਲੀ 'ਚ ਪਤਾ ਨਹੀਂ ਕੀ ਇੱਥੇ ਆ ਕੇ ਬੱਚਿਆ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਮੈਂ ਕਰਦਾ ਪਤਾ ਕਰਦਾ, ਮੈਂ ਲੱਭਦਾ ਉਹਨੂੰ ਕਿੱਥੇ ਗਿਆ ਕਿੱਥੇ ਨਹੀਂ, ਠੀਕ ਹੈ? ਮੈਂ ਸਾਰਾ ਕੁਝ ਪਤਾ ਕਰਕੇ ਹੱਥ ਨੇ ਤੁਹਾਨੂੰ ਮੈਂ ਗੱਲਬਾਤ ਦੱਸਦਾ ਵੀ ਕੀ ਸੀ ਉਹਦੇ ਵਿੱਚ ਕੀ ਨਹੀਂ ਸੀਗਾ। ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਆਪਦਾ ਘਰੇ ਰਹੋ, ਜਾਂ ਰਾਸ਼ਨ ਲਿਆਂਦਾ ਪਿਆ ਸਾਰਾ ਤੇ ਢੋਲੀ 'ਚ ਕੱਢ ਲਓ ਆਪਦਾ।
ਰਾਸ਼ਨ ਤਾਂ ਲਿਆਂਦਾ ਪਿਆ, ਗੱਲ ਸੁਣ ਜਾ ਮੇਰੀ।
ਹਾਂ। ਹਾਂ।
ਤੜਕੇ ਉਹਨੂੰ ਰਿਸ਼ਤੇ ਦਾ ਆਖਿਆ ਸੀ ਦੋਨਾਂ ਨੇ, ਤਾਂ ਨਹੀਂ ਉਹ ਕੋਈ ਗੱਲਬਾਤ ਤੇ ਸਾਡੇ ਨਾਲ ਮੰਨਿਆ ਨਹੀਂ ਕਿ ਮੈਂ ਤਾਂ ਰਿਸ਼ਤਾ ਹਜੇ ਕਰਾਉਂਦਾ।
ਓਹੋ, ਕਿਉਂ ਗੱਲ ਨੂੰ ਵਧਾਈ ਜਾਂਦੇ ਹੋ?
ਹਾਂ।
ਕੁਛ ਹੋਊਗਾ, ਆਪਾਂ ਨੂੰ ਜ਼ਰੂਰੀ ਪੁੱਛਣਾ ਹੁਣ ਜਵਾਕ ਨੂੰ।
ਕਿਉਂ ਪੁੱਛਣਾ ਕਿ ਤੇਰੇ ਲਈ ਜਮਾ ਕਮਾਲ ਹੋਈ ਪਿਆ, ਕੋਈ ਗਲਤ ਚੀਜ਼ ਘਰੇ ਲਿਆਇਆ ਫਿਰ ਦੱਸ ਕੀ ਕਰਾਂਗੇ?
ਉਹ ਨਹੀਂ ਨਹੀਂ ਨਹੀਂ, ਉਹ ਚੌੜ ਕਰੀ ਜਾਂਦਾ ਸੀ ਉਹ ਤਾਂ।
ਮਨਿੰਦਰ ਤੇਰੇ ਵਾਲੀ ਤੂੰ ਤਾਂ ਕਹਿ
ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਮੈਂ ਆਪੇ ਗੱਲ ਕਰਦਾ, ਤੁਸੀਂ ਆਪੇ ਗੱਲ ਕਰੋ ਆਪਦੇ ਵਿੱਚ ਪਰਿਵਾਰ ਦੇ ਵਿੱਚ ਬੈਠ ਕੇ, ਆਪ ਨਾਲ ਰਾਸ਼ਨ ਪੱਤੀ ਸਾਂਭ ਲਓ, ਠੀਕ ਹੈ? ਕੋਈ ਨਹੀਂ, ਮੈਂ ਆਉਣਾ, ਮੈਂ ਲੱਭ ਕੇ ਦੇਖਣਾ, ਭਾਜੂ ਕਿਸੇ ਪਾਸੇ ਹੋਰ ਦੂਰ ਲੰਘ ਜੂਗਾ ਉਹ।
ਉਹੀ ਤਾਂ ਗੱਲ, ਉਹ ਤਾਂ ਲੈ ਕੇ ਆਏ ਲਫਾਫਾ ਜਾਂ ਐਂ ਭੱਜਿਆ ਜਿਵੇਂ ਮਗਰ ਅੱਗ ਲੱਗੀ ਹੁੰਦੀ ਆ ਉਹਦੇ।
ਉਹਨੇ ਤਾਂ ਸਾਡੇ ਹੱਥ ਚੋਂ ਖੋਹਣ ਵਾਲੀ ਗੱਲ ਕਰੀ ਮਨਿੰਦਰ।
ਚਲੋ ਮੈਂ ਫੋਨ ਕਰਦੀ ਉਹਨੂੰ, ਅੱਜ ਤੁਹਾਨੂੰ ਚਾਹ ਬਣਾ ਕੇ ਦਿੰਨੀ ਆ।
ਓਏ ਹਾਂ ਓਏ, ਆ ਚੱਕ ਤੇਰੀ ਮੱਛੀ ਜੀ ਭੈਣ ਮੁਸ਼ਕੀ ਜਿਹੀ, 500 ਰੁਪਇਆ ਦੇ ਮੇਰੇ ਤੇ ਜਲਦੀ।
ਕੀ ਹੋ ਗਿਆ? ਹਾਂ। ਭਾਲ ਦਾ ਠੋਲੂ ਹੁਣ ਤੇ ਕੱਟਦਾ।
ਭੈਣ ਦੀ ਦੁਕਾਨਦਾਰੀ ਜਾਂ ਮੁਸ਼ਕੀਆਂ ਮੱਛੀਆਂ ਖਵਾਉਣੇ ਹੋ।
ਮੁਸ਼ਕਿਲ ਤੇ ਤਾਜੀ ਤਾਂ ਦਿੱਤੀ ਓਏ।
500 ਰੁਪਇਆ ਦੇ, 500।
ਕੋਈ 500 ਨਹੀਂ ਮਿਲਦਾ।
500 ਰੁਪਇਆ ਦੇ, ਕੁੱਟ ਪਵਾਤੀ ਸੀ ਤੇਰੀ ਮੱਛੀ ਨੇ।
ਚਲੋ ਹੋ ਜਾ।
500 ਦੇ।
ਹੁਣੇ ਨਾ ਠੋਲੂ ਦੇ ਦਿੰਦੇ ਨੂੰ ਮੈਂ।
ਤੂੰ ਮੇਰਾ ਸਾਲਾ ਦਾਣੇ ਦਾ ਬੜਾ ਮੁੜਕਦਾ।
ਜਾਣਾ ਕਿ ਨਹੀਂ? ਉਹ ਭੱਜਿਆ ਤੋਂ ਲੱਗਿਆ ਮੱਛੀ ਦਾ।
ਭੱਜ ਇੱਥੋਂ, ਕੀ ਰੁਪਿਆ ਦੇ ਦੇ 500, ਘਰੇ ਆਉਂਗਾ।
ਵਗ ਜਾ।
ਭੈਣ ਚੋ 500 ਰੁਪਿਆ ਵੀ ਗਿਆ, ਕੁੱਟ ਵੀ ਪੈਂਦੀ ਪੈਂਦੀ ਰਹੀ, ਘਰੇ ਹੀ ਕਰੂੰ। ਮੈਨੂੰ ਪਹਿਲਾਂ ਪਤਾ ਸੀ ਇਹਦੀ ਮੱਛੀ ਮਰਵਾਊ ਮੈਨੂੰ। ਇਹਦੀ ਮੱਛੀ ਨੇ ਮੇਰੀ ਕੱਛੀ ਪੜਵਾਤੀ ਮੇਰੇ ਸਾਲੇ ਦਾ। ਹੁਣ ਕਿੱਧਰ ਜਾਊਂਗਾ?